ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜਨ ਲਈ ਕਲਿੱਕ ਕਰੋ www.abpsanjha.in ਤੇ ਹੋ ਸਾਡੇ ਅੱਗੇ ਗੰਵੀ ਸਿਰ ਚੁਕਾਉਂਦੇ ਨੇ ਤੇ ਪੀੜਾਂ ਲੰਘ ਜਾਂਦੀਆਂ ਸਾਨੂੰ ਮੱਥੇ ਟੇਕ ਕੇ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾ ਤਾਇਰਾ ਵਸੀਨ ਤੇ ਮੇਰੇ ਨਾਲ ਹਨ ਐਮੀ ਵਿਰਕ ਜਿਨ੍ਹਾਂ ਦਾ ਅੱਜ ਨਵਾਂ ਗਾਣਾ ਯਾਰ ਜੁੰਡੀ ਦੇ ਰਿਲੀਜ਼ ਹੋਇਆ ਹੈ ਤੇ ਬਹੁਤ ਛੇਤੀ ਐਸੀ ਹੀ ਮਹੀਨੇ ਇਹ ਵੱਡੇ ਪਰਦੇ ਤੇ ਵੀ ਕਦਮ ਰੱਖਣ ਵਾਲੇ ਹਨ ਸਤਿ ਸ਼੍ਰੀ ਅਕਾਲ ਐਮੀ ਹਾਊ ਆਰ ਯੂ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਇਹ ਵੀ ਵੀ ਸਾਂਝਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਸਤਿ ਸ਼੍ਰੀ ਅਕਾਲ ਜੀ ਸੋ ਅੱਜ ਨਵਾਂ ਟਰੈਕ ਰਿਲੀਜ਼ ਹੋਇਆ ਹੈ ਯਾਰ ਜੁੰਡੀ ਦੇ ਕੁਝ ਡਿਫਰੈਂਟ ਲੁੱਕ ਨਜ਼ਰ ਆ ਰਹੀ ਹੈ ਪੋਸਟਰ ਵੀ ਅਸੀਂ ਵੇਖਿਆ ਅਜ ਤੱਕ ਜੋ ਐਮੀ ਨੇ ਨਹੀਂ ਕੀਤਾ ਹਾਂਜੀ ਇਹ ਅਸਲ ਯਾਰਾਂ ਦੋਸਤਾਂ ਦੀ ਗੱਲ ਹੈ ਮੇਰਾ ਪਹਿਲਾਂ ਕੋਈ ਮਿੱਤਰਾਂ ਪਿਆਰਾਂ ਤੇ ਗਾਣਾ ਨਹੀਂ ਆਇਆ ਹੁਣ ਅਗੇ ਕਰਨੇ ਸ਼ੁਰੂ ਕੀਤੇ ਕਿਉਂਕਿ ਨਾਲ मोस्टली ਯਾਰ ਦੋਸਤੀ ਹੁੰਦੇ ਸੋ ਉਹ ਜਿਵੇਂ ਤਰ੍ਹਾਂ ਦੀ ਗੱਲ ਕਰੀ ਹੈ ਤੇ ਉਹ ਜਿਹੋ ਜਿਹਾ ਪੋਸਟਰ ਹੈ ਉਹ ਜਿਹਾ ਮੇਰਾ ਯਾਨੀ ਕਿ ਮੇਰੀ ਇਮੇਜ ਨਹੀਂ ਹੈਗੀ ਗਾਣੇ ਦੇ ਵਿੱਚ ਮੇਰੀ ਹੋਰ ਟਾਈਪ ਇਮੇਜ ਆ ਬਾਕੀ ਅੱਜ ਲੋਕਾਂ ਨੇ ਵੇਖ ਲੈਣਾ ਆ ਤੇ ਸਾਰਾ ਕੁਝ ਲੋਕਾਂ ਨੇ ਜਿਨ੍ਹਾਂ ਨੇ ਨਹੀਂ ਵੇਖਿਆ ਵੇਖ ਵੀ ਲੈਣਗੇ ਤੇ ਆਪਕੋ ਉਹਨਾਂ ਨੇ ਵਿਊਜ਼ ਦੇਣੇ ਆ ਕਿ ਵਿਊਜ਼ ਦੇਣੇ ਪਰ ਕੀ ਡਿਫਰੈਂਟ ਕਰਨ ਵਾਲੋ ਇਸ ਵਾਰ ਬਿਕੋਸ ਤੁਸੀਂ ਇਹ ਜੋ ਪੋਸਟਰਸ ਕੁਝ ਹੋ ਰਿਹਾ ਹੈ ਤੇ ਗਾਣੇ 'ਚ ਤੁਹਾਡੀ ਇਮੇਜ ਕੁ ਕੋ ਸਸਪੈਂਸ ਕ੍ਰੀਏਟ ਕੀਤਾ ਤੁਸੀਂ ਆਪਣੇ ਫੈਨ ਵਿੱਚ ਭਈ ਉਹ ਜਿਹੜਾ ਮਤਲਬ ਰਫਲਾਂ ਦੇ ਨਾਲਿਆਂ ਵਾਲੇ ਉਹ ਮਿੱਤਰ ਪਿਆਰੀ ਹੈ ਤੇ ਆਪਣਾ ਦੂਜਾ ਸਰਦਾਰੀ ਟਾਈਪ ਜੀ ਗੱਲਬਾਤ ਆ ਉਹ ਜਾਨੀ ਕਿ ਬਸ ਜਿਹੋ ਜਿਹਾ ਇੱਕ ਚੰਗਾ ਬੰਦਾ ਹੁੰਦਾ ਪਿੰਡ ਦਾ ਤੁਸੀਂ ਬੰਦਾ ਕਹਿ ਸਕਦੇ ਹੋ ਕਿ ਹਵੇਲੀ ਵਾਲਾ ਬੰਦਾ ਜਿਹੜਾ ਚੰਗਾ ਬੰਦਾ ਜਿਹੜਾ ਸਮਾਜ ਸੁਧਾਰਕ ਬੰਦਾ ਉਹ ਵਿਖਾਇਆ ਗਿਆ ਅੱਛਾ ਬਿਕੋਜ਼ ਇਸ ਕਿਸਲੇ ਹੀ ਮਤਲਬ ਬਿਕੋਜ਼ ਅੱਜਕਲ ਟ੍ਰੈਂਡ ਜਿਆ ਵੀ ਚੱਲ ਰਿਹਾ ਪਹਿਲਾਂ ਸਿੱਪੀ ਗਿੱਲ ਦਾ ਵੀ ਇੱਕ ਗਾਣਾ ਆਇਆ ਸਰਦਾਰ ਹੈ ਨਾ ਉਹ ਵੀ ਇੱਕ ਮੈਸੇਜ ਲੈ ਕੇ ਆਏ ਇੱਕ ਦੋ ਹੋਰ ਗਾਣੇ ਵੀ ਆ ਚੁੱਕੇ ਨੇ ਤਾਂ ਹੀ ਤੁਸੀਂ ਇਹ ਹੋ ਜਾ ਕਨਸੈਪਟ ਲੀਆ ਸਾਡਾ ਕਾਫੀ ਟਾਈਮ ਤੋਂ ਮੇਰਾ ਵੀਡੀਓ ਹੋਇਆ ਹੋਇਆ ਮਤਲਬ ਮੇਬੀ ਮਾਰਚ ਦਾ ਸ਼ੂਟ ਮੇਰੀ ਫਿਲਮ ਸ਼ੂਟ ਤੋਂ ਪਹਿਲਾਂ ਦਾ ਅਸੀਂ ਸ਼ੂਟ ਕੀਤਾ ਹੋਇਆ ਤੋਂ ਇੱਕ ਮੈਂ ਪਹਿਲਾਂ ਗਾਣਾ ਵਿੱਚ ਰਿਲੀਜ਼ ਕਰਨਾ ਸੀਗਾ ਸੁਰਮਟ ਸੰਡ ਉਹ ਅਸੀਂ ਥੋੜਾ ਰੀਸ਼ੂਟ ਕਰਨ ਦੇ ਕਰਕੇ ਅਸੀਂ ਥੋੜਾ ਡਿਲੇ ਕੀਤਾ ਤੇ ਤਾਂ ਕਰਕੇ ਹੁਣ ਅਸੀਂ ਇਹਨੂੰ ਪਹਿਲਾਂ ਰਿਲੀਜ਼ ਕਰ ਰਹੇ ਹਾਂ ਤੇ ਆਈਡੀਆ ਚੱਲਦੇ ਰਹਿੰਦੇ ਆ ਤੇ ਕਿਸੇ ਨੂੰ ਕੋਈ ਚੰਗਾ ਮੈਸੇਜ ਦੇਵਾਂਗੇ ਤਾਂ ਉਦ ਲਈ ਆਪਾਂ ਨੂੰ ਬਣਾ ਬੈਟਰ ਲੁੱਕੀ ਵੀਸ ਲਾਉਣਗੇ ਹਨਾ ਗਾਣੇ ਤਾਂ ਚੱਲਦੇ ਰਹਿੰਦੇ ਮਢੀਰ ਵਾਲੇ ਗਾਣੇ ਤਾਂ ਸਾਰੀ ਕਹੁੰਦੇ ਹਨਾ ओके okay, so सो फिल्म ਦਾ ਸ਼ੂਟ ਤੁਸੀਂ ਗਾਇ ਚੜੀ ਹੈ ਫਿਲਮ ਪਹਿਲੀ ਫਿਲਮ ਅੰਗਰੇਜ਼ ਯਾ ਆਈ ਥਿੰਕ ਹਾਕਮ ਦਾ ਕਿਰੈਕਟਰ ਤੁਸੀਂ ਪਲੇ ਕਰ ਰਹੇ ਹੋ ਰਾਈਟ ਹਾਂਜੀ ਹਾਂ ਸੋ ਬਹੁਤ ਟਾਈਮ ਤੋਂ ਆਈ ਥਿੰਕ ਤੁਹਾਨੂੰ ਆਫਰਸ ਆ ਵੀ ਰਹੇ ਸੀ ਬਟ ਤੁਸੀਂ ਕੋਈ ਵੀ ਕਿਸੇ ਵੀ ਫਿਲਮ ਨੂੰ ਹਾਂ ਨਹੀਂ ਕੀਤੀ ਸੀ ਅੰਗਰੇਜ਼ ਨੂੰ ਕਿਵੇਂ ਹਾਂ ਕੀਤੀ ਕਿ ਅੰਗਰੇਜ਼ ਨਾਲ ਦੁਰਨਾ ਹੋਇਆ ਕਿਵੇਂ ਬਿਨਾ ਸੋਚੇ ਬਿਨਾ ਸੋਚੇ ਮਿਲੇ ਅਮਰਿੰਦਰ ਪਾਜੀ ਹੋਣੀ ਵੀ ਸਾਰੇ ਉਹਨਾਂ ਨਾਲ ਕਾਰਜ ਪਾਜੀ ਹੋਣੀ ਤੇ ਜਿਹੜੇ ਵੀ ਸਾਰੇ ਪ੍ਰੋਡਿਊਸਰ ਸੱਜਨ ਮਿੱਤਰ ਸੀਗੇ ਸਾਰੇ ਹੀ ਹਨ ਤੇ ਕਹਿੰਦੇ ਪੀਦਾ ਦਾ ਕਰੈਕਟਰ ਹੈ ਲਾਹੌਰਿਆ ਕਰੈਕਟਰ ਹੈ ਅਸੀਂ ਹੈਗੇ ਵੀ ਪਾਕਿਸਤਾਨ ਤੋਂ ਆ ਤੇ ਮੇਰੀ ਬੋਲੀ ਵੈਸੇ ਘਰ ਅਸੀਂ ਜਦੋਂ ਬੋਲਦੇ ਆ ਸਾਡੀ ਬੋਲੀ ਵੀ ਪਹਾਵਾਂ ਵਾਲੀ ਆ ਪਾਕਿਸਤਾਨੀਆਂ ਦੀ ਤੇ ਉਹ ਕਰੈਕਟਰ ਨੇ ਵੀ ਪਾਕਿਸਤਾਨੀ ਮੈਂ ਤਾਂ ਮੇਰਾ ਦਿਲ ਕੀਤਾ ਚਲੋ ਆਪਾਂ ਕਰੀਏ ਹਨਾ ਤੇ ਬਾਕੀ ਹੈ 1945 ਦੀ ਸਟੋਰੀ ਪੁਰਾਣੀ ਹਨਾ ਉਹ ਗੱਲ ਦੱਸਿਆ ਗਿਆ ਉਹਦਾ ਇਸ਼ਕ ਮੁਹੱਬਤ ਇਹ ਉਹ ਸਾਰਾ ਦੱਸਿਆ ਗਿਆ ਤੇ ਵਧੀਆ ਲੱਗਿਆ ਉਹ ਤੇ ਬਾਕੀ ਤੁਸੀਂ ਫਿਲਮ ਦੇਖੋਗੇ 31 ਜੁਲਾਈ ਨੂੰ ਤੇ ਰੱਬ ਸੋਖ ਰੱਖੇ ਵਧੀਆ ਹੋਵੇ ਸਾਰਾ ਪਰ ਤੁਹਾਡਾ ਡੈਬਿਊ ਹੈ ਸੋ ਕਿਸ ਤਰ੍ਹਾਂ ਦਾ ایکسپੀਰੀਅੰਸ ਰਹਾ ਸੈੱਟ ਤੇ ਕਿਉਂਕਿ ਪਹਿਲੀ ਵਾਰੀ ਐਕਟਿੰਗ ਕਰ ਰਹੀ ਸੀ ਵੀਡੀਓਜ਼ 'ਚ ਵੀ ਐਕਟਿੰਗ ਹੁੰਦੀ ਹੈ ਪਰ ਡਾਇਲੌਗਸ ਡਿਲੀਵਰੀ ਨਹੀਂ ਹੁੰਦੀ ਵੀਡੀਓਜ਼ 'ਚ ਸੋ ਕੋਈ ਦਿੱਕਤ ਆਈ ਜਾਂ ਕੋਈ ਚੰਗੇ ایکسپੀਰੀਅੰਸ ਰਹੇ ਹੋ ਸੈੱਟ ਤੇ ਪਹਿਲੇ ਪਹਿਲੇ ਤਾਂ ਥੋੜਾ ਨਰਵਸ ਹੈਗਾ ਬੱਸ ਫਿਰ ਜਦੋਂ ਦੂਜੇ ਦਿਨ ਤੋਂ ਸ਼ੁਰੂ ਹਾਂ ਫੇਰ ਨੀਦਾ ਪਿਆ ਫੇਰ ਤਾਂ ਨਾਲ ਦੇ ਸਾਰੇ ਮਿੱਤਰ ਪਿਆਰੇ ਉਹ ਵੀ ਤੇ ਨਾਲ ਜਿਹੜੇ ਸਾਰਿਆਂ ਨੇ ਸਪੋਰਟ ਕੀਤੀ ਕਿਉਂਕਿ ਹੁਣ ਅੰਬਰਪਾਜੀ ਜੀ ਨੇ ਲਿਖੀ ਆ ਉਹ 24 ਆਵਰਸ ਨਾਲ ਹੁੰਦੇ ਸੀ ਉਹਨਾਂ ਨੇ ਦੱਸਣਾ ਅਮਰਿੰਦਰ ਪਾਜੀ ਆਉਂਦਾ ਸੈਟ ਭਾਵੇਂ ਉਹਨਾਂ ਦਾ ਸ਼ਾਰਟ ਹੈਗਾ ਭਾਵੇਂ ਨਹੀਂ ਹੈਗਾ ਉਹਨਾਂ ਨੇ ਉੱਥੇ ਹੀ ਬੈਠਣਾ ਕੁਰਸੀ ਢਾ ਕੇ ਭਾਵੇਂ ਧੋਪਾ ਭਾਵੇਂ ਛਾਂ ਆ ਉਹਨਾਂ ਨੇ ਐਮੀ ਨੂੰ ਦੱਸਣਾ ਪਿਆ ਮੈਂ ਇਦਾਂ ਕਰਨਾ ਮੈਂ ਇਦਾਂ ਕਰਨਾ ਸੋ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਥੈਂਕ ਯੂ ਕਰਦਾ ਕਾਜ ਪਾਜੀ ਹੋਣੀ ਸਾਰੇ ਵੀ ਪ੍ਰੋਡਿਊਸਰਸ ਵੀ ਡਾਇਰੈਕਟਰ ਸਿੰਮਰ ਪਾਜੀ ਬਹੁਤ ਜ਼ਿਆਦਾ ਸੋ ਤਾਂ ਕਰਕੇ ਬਹੁਤ ਜ਼ਿਆਦਾ ਵਧੀਆ ਰ ਐਕਸਪੀਰੀਅੰਸ ਮੇਰਾ ਪਹਿਲਾ ਟ੍ਰੇਲਰ ਵੀ ਆਊਟ ਹੋ ਗਿਆ ਤੇ ਤੁਹਾਨੂੰ ਬਹੁਤ ਇੰਟਰਸਟਿੰਗ ਨਿਊਜ਼ ਮਿਲ ਰਹੇ ਨੇ ਸਭ ਤੋਂ ਇੰਟਰਸਟਿੰਗ ਕੈਰੈਕਟਰ ਤੁਹਾਡਾ ਹੀ ਲੱਗ ਰਿਹਾ ਯਾ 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 ਉਹ ਸਾਰੀ ਫਿਲਮ ਐਕਚੁਅਲੀ ਹੋਊਗੀ ਮੇਰੇ ਕਰਕੇ ਨਾ ਪੁੱਠੀ ਸਿੱਧੀ ਹੋਣੀ ਮੇਰੇ ਕਰਕੇ ਹੋਣੀ ਆ ਅਮਰਿੰਦਰ ਬਾਜੀ ਤੋਂ ਚਲੋ ਇੱਕ ਲੀਡਿੰਗ ਐਕਟਰ ਹਨਾ ਉਹਨਾਂ ਦਾ ਉਹਨਾਂ ਤੇ ਤਾਂ ਲੋਕਾਂ ਨੇ ਧਿਆਨ ਦੇਣੇ ਹੀ ਦੇਣਾ ਕਿਉਂਕਿ ਉਹਨਾਂ ਨੂੰ ਤਾਂ ਵੇਖਣਾ ਹੀ ਵੇਖਣਾ ਹਨਾ ਕਿਉਂਕਿ ਮੋਸਟ ਆਫ ਦਾ ਟਾਈਮ ਦੇਖਣਗੇ ਉਹ ਸਕਰੀਨ ਤੇ ਤੇ ਬਾਕੀ ਸਟੋਰੀ ਕਿਉਂਕਿ ਉਹਨਾਂ ਦੀ ਆ ਤੇ ਸਟੋਰੀ ਪੁੱਠੀ ਸਿੱਧੀ ਕਾਮੇਡੀ ਵੀ ਆ ਪਿਆਰੀ ਜੀ ਫਿਲਮ ਪਿਆਰੀ ਜੀ ਫਿਲਮ ਆ ਜਾਨੀ ਕੋ ਉਹ ਨੀਗਾ ਕੋਸ ਨੂੰ ਮੁੱਕੀ ਵਾਲਾ ਨਾ ਕਿਸ ਨੂੰ ਗਾਲ ਕੱਢਣੀ ਉਹਦਾ ਦੀ ਕੋਈ ਵੀ ਗੱਲ ਨਹੀਂ ਹੈਗੀ ਆਮ ਸਿੱਧੀ ਜੀ ਫਿਲਮ ਆ ਬਹੁਤ ਫੈਮਿਲੀ ਮੂਵੀ ਹੈ ਵੀ ਫੈਮਿਲੀ ਦਾ ਕੱਲਾ ਕੱਲਾ ਮੈਂਬਰ ਜਾ ਕੇ ਦੇਖ ਸਕਦਾ ਕੋਈ ਵੀ ਇਹ ਜਨਗੇਜ਼ਪਾਨੀ ਕੋਈ ਵੀ ਗੰਦ ਕੁਝ ਨਹੀਂ ਹੈਗਾ ਸਾਫ ਸੁਥਰੇ ਡਾਇਲੋਗ ਹੈ ਸਾਫ ਸੁਥਰੀ ਸਾਰੀ ਕਲਮ ਹੈ ਆਪਨੇ ਡੈਬਿਊ ਲਈ ਐਸੇ ਤਰੀਕੇ ਦੇ ਰੋਲ ਦਾ ਤੁਹਾਨੂੰ ਇੰਤਜ਼ਾਰ ਸੀ ਇਸੇ ਤਰੀਕੇ ਮੈਨੂੰ ਐਕਟਿੰਗ ਦਾ ਇੰਤਜ਼ਾਰ ਸੀਗਾ ਤੇ ਉਹ ਮੈਚ ਕਰੀਆ ਤੇ ਜੇ ਮੈਂ ਅਗਲੀ ਫਿਲਮ ਵੀ ਕਰੂੰਗਾ ਉਦੋਂ ਵੀ ਮੈਂ ਐਕਟਿੰਗ ਕਰੂੰਗਾ ਮੈਨੂੰ ਕੋਈ ਜ਼ਿਆਦਾ ਪੈਸਾ ਦਾ ਵੀ ਹੈ ਨਹੀਂ ਪੈਸਾ ਦਾ ਵੀ ਐ ਵੀ ਜੇ ਪੈਸਾ ਤੋਂ ਬਣਾ ਵੀ ਸਰਦਾ ਹੋਵੇ ਤਾਂ ਆਪਾਂ ਸਾਰੀ ਜਾਵਾਂਗੇ ਪਰ ਪੈਸੇ ਦਾ ਬਣਾ ਸਰਦਾ ਨਹੀਂ ਤਾਂ ਕਰਕੇ ਚੱਕਰ ਰਿਹਾ ਬਿਲਕੁਲ ਤੇ ਐਕਟਿੰਗ ਦਾ ਤੁਸੀਂ ਕਿਹਾ ਤੁਹਾਨੂੰ ਸ਼ੌਕ ਹੈ ਕਦੋਂ ਤੋਂ ਸਿੰਗਿੰਗ ਤੋਂ ਪਹਿਲਾਂ ਦਾ ਹੈ ਜਾਂ ਸਿੰਗਿੰਗ ਤੋਂ ਸਿੰਗਿੰਗ ਜਾਣ ਤੋਂ ਬਾਅਦ ਹੋਇਆ ਨਹੀਂ ਹੁਣ ਆਪਾਂ ਜਿਹੜੀ ਚੀਜ਼ 'ਚ ਵੜੀ ਗਏ ਤੇ ਉਹਨੂੰ ਆਪਾਂ ਲਾਈਕ ਪ੍ਰੋਫੈਸ਼ਨਲੀ ਉਹਨੂੰ ਕਰਨਾ ਚਾਹੀਦਾ ਹਨਾ ਜੇ ਆਪਾਂ ਗਾਉਣ ਲੱਪੇ ਤੇ ਇਹ ਸਾਰੀਆਂ ਕੈਟਾਗਰੀ ਇਹ ਗਾਉਣ ਵਾਲੇ ਆਪਣੇ ਜਿਹੜੇ ਪੰਜਾਬ ਦੇ ਲੋਕ ਆ ਉਹ ਮੋਸਟਲੀ ਜਿਹੜੇ ਬੰਬੇ ਤੋਂ ਆਉਂਦੇ ਆ ਕਈ ਐਕਟਰਸ ਬੰਬੇ ਤੋਂ ਆਉਂਦੇ ਆ ਉਹਨਾਂ ਨੂੰ ਨਹੀਂ ਐਸੈਪਟ ਕਰਦੇ ਇੱਥੇ ਦੇ ਕੋਈ ਪੰਜਾਬ ਦਾ ਸਿੰਗਰ ਮੂਵੀ ਕਰੂਗਾ ਤੇ ਉਹਨੂੰ ਲੋਕੀ ਜਲਦੀ ਸਪੋਰਟ ਕਰ ਲੈਣਗੇ ਕਿਉਂਕਿ ਉਹਨੂੰ ਜਾਣਦੇ ਵੀ ਆ ਉਹਨੂੰ ਆਲਰੇਡੀ ਵੀਡੀਓਜ਼ ਵਿੱਚ ਦੇਖਿਆ ਵੀ ਹੋਇਆ ਤੇ ਉਹਨੂੰ ਬੋਲਣਾ ਪਸੰਦ ਕਰ ਮਤਲਬ ਜਦੋਂ ਬੋਲੂਗਾ ਉਹਨੂੰ ਦੇਖਣਾ ਪਸੰਦ ਕਰਦਾ ਲੋਕੀ ਕਿ ਕਿੰਦਾ ਦੀ ਦੀ ਆਵਾਜ਼ ਹੈ ਜਦੋਂ ਨੋਰਮਲ ਗੱਲ ਕਰਦਾ ਹਨ ਕੀ ਇਸ ਕੈਰੈਕਟਰ ਚ ਇਹੋ ਜਿਹੀ ਵੀ ਕੋਈ ਸਿਮਿਲੈਰਿਟੀ ਹੈ ਜਿਹੜੀ ਐਮੀ ਚ ਵੀ ਹੈ ਕੋਈ ਤੁਹਾਡੀ ਵੀ ਕੁਆਲਿਟੀ ਜਿਹੜੀ ਉਸ ਕੈਰੈਕਟਰ ਚ ਹੋਵੇ ਜਿਸਨੇ ਉਸ ਕੈਰੈਕਟਰ ਨੂੰ ਪਿਕ ਕਰਨਾ ਤੁਹਾਡੇ ਲਈ ਈਜ਼ੀ ਹੋ ਗਿਆ ਹੋਵੇ ਮੇਰੇ ਅਸਲ ਜੁਹੀ ਸੀਗਾ ਵੀ ਮਤਲਬ ਜਿਹੜੀ ਬੋਲੀ ਸਾਡੀ ਲਾਹੌਰਿਆ ਕੈਰੈਕਟਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਆਟਿਆ ਵੀ ਲਾਹੌਰਿਆ ਜਿਹੜਾ ਕੈਰੈਕਟਰ ਆ ਵੀ ਸਾਡੀ ਬੋਲੀ ਉਦਾਂ ਦੀ ਸੀ ਮੈਂ ਉਦੋਂ ਅਸੀਂ ਗੁਜਰਾਂ ਵਾਲੇ ਤੋਂ ਪਾਕਿਸਤਾਨ ਤੋਂ ਹਨਾ ਸਾਰੇ ਮੈਨੂੰ ਸਾਡੇ ਦਾਦਾ ਜੀ ਉਹੀ ਆਏ ਸੀ ਉੱਤਰੋਂ ਤੇ ਉਹ ਬੋਲੀ ਤਾਂ ਕਰਕੇ ਜਲਦੀ ਮੈਂ ਬੋਲ ਸਕਿਆ ਹਨਾ ਤੇ ਉਹ ਤਾਂ ਕਰਕੇ ਉਹ ਕੈਰੈਕਟਰ ਨੂੰ ਸੂਟ ਕਰਦੀ ਆ ਜਦੋਂ ਤੁਸੀਂ ਡਾਇਲੌਗ ਸੁਣਣਗੇ ਅਸੀਂ ਭੌਂਕਿਆਂ ਦੇ ਵਾਇਦਾਂ ਪੈਂਦਾ ਅਸੀਂ ਤੇ ਉਹ ਚੀਜ਼ਾਂ ਸਾਰੀਆਂ ਪੁਰਾਣੀਆਂ ਵੀ ਹੈ ਇਨਾਕ ਪੜਿਆ ਲਿਖਿਆ ਹੋਣਾ ਦਾ ਜ਼ਰੂਰੀ ਆ ਉਹ ਸਾਰੀਆਂ ਗੱਲਾਂ ਬਾਕੀ ਤੁਸੀਂ ਫਿਲਮ ਦੇ ਵਿੱਚ ਦੇਖੋਗੇ ਹੋਰ ਕਾਫੀ ਡਾਇਲੌ ਲੈ 40 45 ਮਿੰਟ ਘੰਟੇ ਵਾਂਗੂ ਮੂਵੀ ਦੇ ਵਿੱਚ ਮੇਰਾ ਰੋਲ ਘੁੰਮਦਾ ਹੈ ਯਾਨੀ ਕਿ ਘੰਟੇ ਦਾ ਤੇ ਬਾਕੀ ਕਦੇ ਵਿੱਚ ਆ ਗਿਆ ਕਿਤੇ ਚੱਲ ਗਿਆ ਕਿਤੇ ਆ ਗਿਆ ਕਿਤੇ ਚੱਲ ਗਿਆ ਕਦੇ ਮੇਰੀਆਂ ਗੱਲਾਂ ਹੋ ਗਈਆਂ ਉਹ ਕੁਝ ਹਨ ਸੋ ਸਾਰਾ ਕੁਝ ਬਾਕੀ ਜਿਹੜਾ ਉਹ ਕਰੈਕਟਰ ਆ ਉਹ ਥੋੜਾ ਹੈਗਾ ਫਲਰਟੀ ਅੱਛਾ ਇਹੜਾ ਕਰੈਕਟਰ ਥੋੜਾ ਫਲਰਟੀ ਤੇ ਮੇਰੀ ਲਾਈਫ ਬੋਕ ਆਟੇ ਆ ਪਰ ਨਹੀਂ ਅਮਰਿੰਦਰ ਕੇ ਦੁਖੀ ਹੋ ਰਹੇ ਨੇ ਵਾਚ ਟ੍ਰੇਲਰ ਤੇ ਕਦੋਂ ਨਾ ਤਾਂ ਤਾਂ ਫਾਲੀ ਬਹੁਤ ਜਿਆਦਾ ਬਾਕੀ ਫਿਲਮ ਦੇਖੋਗੇ ਤਾਂ ਜ਼ਿਆਦਾ ਹੁਣੇ ਹੋਊਗਾ ਵਧੀਆ ਵਧੀਆ ਲੱਗਿਆ ਜੀ ਸੋ ਇਸੇ ਤਰ੍ਹਾਂ ਦੇ ਰੋਲ ਦਾ ਇੰਤਜ਼ਾਰ ਸੀ ਤੁਹਾਨੂੰ ਆਪਣੇ ਡੈਬਿਊ ਲਈ ਹਾਂਜੀ ਬਸ ਮਤਲਬ ਜਿਹੜੇ ਚੈਕਿੰਗ ਦੇਖਿਆ ਹੁਣ ਅੱਗੇ ਫਿਲਮ ਕਰਾਂਗੇ ਤਾਂ ਕੋਈ ਖਰੀ ਕਰਾਂਗੇ ਹਨਾ ਜਿਹਦੇ ਵਿੱਚ ਵਧੀਆ ਲੱਗੇ ਰਿਐਲਿਟੀ ਬੇਸ ਜਿਹੜੀ ਮਤਲਬ ਆਮ ਲੋਕਾਂ ਨਾਲ ਹੁੰਦੀ ਆ ਹੁਣ ਅੱਜ ਕੱਲ ਅਸੀਂ ਮੁੰਡੇ ਆ 80 ਮੁੰਡਿਆਂ ਦੇ ਵਿੱਚੋਂ ਦੋ ਹੋ ਗਏ ਮਰਿੰਦਰ ਗਿੱਲ ਜਿਹੜੇ ਸਾਊ ਤੇ ਵਿਚਾਰੇ ਹਨਾ ਲੋਇਲ ਹਨ ਆਲ ਸਾਰੇ ਦੋ ਤੇ ਵਿੱਚੋਂ 98 ਜਿਹੜਾ ਮੈਨੂੰ ਰੋਲ ਮਿਲਿਆ ਹੋਇਆ ਹਾਕਮ ਵਾਂਗੂ ਫਲਰਟੀ ਜਿੱਥੇ ਕੁੜੀ ਵੇਖੀ ਵੇਖੀ ਉਹ ਵਾਲੀ ਚੀਜ਼ ਆ ਤੇ ਉਹ ਚੀਜ਼ਾਂ ਵਿਖਾਈਆਂ ਗਈਆਂ ਹਨਾ ਉਹ ਹੀਰੋ ਤਾਂ ਓਬਵੀਅਸਲੀ ਆਪਾਂ ਉਹ ਚੀਜ਼ ਖਰੀ ਵਿਖਾਉਣੀ ਹੈ ਹਨਾ ਵੀ ਉਹ ਦੱਸ ਦੇਣਾ ਮੈਨੂੰ ਸੀਰੀਅਸ ਲਵ ਤੇ ਟਾਈਮ ਪਾਸ ਲਵ ਯਾ ਹੂੰ ਟਾਈਮ ਪਾਸ ਮੇਰਾ ਲਾਇਆ ਹੈ ਵੀ ਇਹ ਬੰਦਾ ਹੈਗਾ ਹੀ ਇਦਾਂ ਦਾ ਮਾੜਾ ਨਿਕਾਏ ਕੋਈ ਮੈਂ ਕੋਈ ਤਕਮਿਨੂ ਤੁਸੀਂ ਬਾਕੀ ਫਿਰ ਉਹ ਇੱਕ ਤੁਹਾਨੂੰ ਪਤਾ ਲੱਗ ਜੇਗਾ ਠੀਕ ਹੋ ਜੇ ਨਹੀਂ ਦੱਸ ਦੋ ਤੇ ਦੱਸ ਹੀ ਰਹੀ ਸੀ ਤਾਂ ਨਹੀਂ ਉਹ ਹੈ ਨਹੀਂ ਉਹ ਸਾਰੀ ਫਿਲਮ ਨਿਕਲਦੈ ਨੇ ਫਿਰ ਉਸ ਅੱਛਾ ਹਾਂ ਉਸੇ ਇੱਕ ਮਤਲਬ ਅੱਛਾ ਠੀਕ ਹੈ ਤੇ ਓਵਰਹਾਲ ਜੇ ਆਪਾਂ ਪੰਜਾਬੀ ਸਿਨੇਮਾ ਦੀ ਗੱਲ ਕਰੀਏ ਬਿਕੋਜ਼ ਐਨੀ ਕੈਨੀਟੋ ਨਿਆ ਫਿਲਮ ਨਹੀਂ ਆ ਰਹੀਆਂ ਜੇ ਵੇਖਿਆ ਜਾਵੇ ਤੁਸੀਂ ਤੁਹਾਨੂੰ ਕੀ ਲੱਗਦਾ ਪੰਜਾਬੀ ਸਿਨੇਮਾ ਬਾਰੇ ਜਿਹੜੀ ਹੁਣ ਫਿਲਹਾਲ ਪ੍ਰੈਜ਼ੈਂਟ ਕੰਡੀਸ਼ਨ ਹੈ ਪ੍ਰੈਜ਼ੈਂਟ ਕੰਡੀਸ਼ਨ ਮਤਲਬ ਮੋਸਟਲੀ ਜਿਹੜੇ ਸਾਰੇ ਐਕਟਰਸ ਐਂਡ ਸਾਰੇ ਹਨਾ ਪ੍ਰੋਡਿਊਸਰਸ ਆ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਜਾਂ ਦੋ ਪ੍ਰੀਸਪੀਡ ਹੁੰਦੇ ਆ ਜਿਨ੍ਹਾਂ ਦੀਆਂ ਪੁਰਾਣੀਆਂ ਫਿਲਮ ਹਿੱਟ ਹੋਈਆਂ ਬਾਕੀ ਲਾ ਕੇ 10 10 12 12 ਕਰੋੜ ਘਰੇ ਬੈ ਜਾਂਦੇ ਕਿਉਂਕਿ ਮੂਵੀ ਚੱਲਦੀ ਨਹੀਂ ਕਿਉਂਕਿ ਇੱਥੇ ਸਿਰਫ ਪੰਜਾਬ ਪੰਜਾਬ ਦੇ ਲੋਕਾਂ ਨੇ ਵੇਖਣੀ ਆਣਾ ਕੋਈ ਸਾਊਥ ਇੰਡੀਅਨ ਮੂਵੀ ਜਾਂ ਬਾਲੀਵੁੱਡ ਮੂਵੀ ਆ ਤਾਂ ਸਕਰੀਨਾਂ ਬਹੁਤ ਜ਼ਿਆਦਾ ਮਿਲ ਨਹੀਂ ਆ ਔਰ ਉਹਨਾਂ ਨੇ ਜਿਆਦਾ ਲੋਕੀ ਦੇਖਣ ਜਾਂਦੇ ਆ ਜਦੋਂ ਸਾਉਦਾ ਸਿਨੇਮਾ ਬਹੁਤ ਸਟਰੋਂਗ ਆ ਆਪਾਂ ਨੂੰ ਥੀਏਟਰਸ ਵੀ ਜਿਹੜੀ ਨਾਰਮਲ ਫਿਲਮ ਉਹਨੂੰ ਤਿੰਨ 400 ਮਿਲਣਾ ਆਮ ਜਿਹੜੀ ਨਾਰਮਲ ਪੰਜਾਬੀ ਫਿਲਮ ਆ ਜਿਹੜੇ ਕੋਈ ਵੱਡਾ ਸਟਾਰ ਆ ਜਿੱਦਾਂ ਅਮਰਿੰਦਰ ਭਾਜੀ ਹੋਗੇ ਗੀਪੀ ਭਾਜੀ ਹੋਗੇ ਦਿਲਜੀਤ ਭਾਜੀ ਹੋਗੇ ਉਹਨਾਂ ਨਾਲ ਸਾਰ 8 800 ਥੀਏਟਰ ਮਿਲਦਾ ਹਨ ਤੇ ਹਰ ਕੋਈ ਪ੍ਰੋਡਿਊਸਰ ਵੀ ਉਹਨਾਂ ਨੂੰ ਅਫੋਰਡ ਨਹੀਂ ਕਰ ਸਕਦਾ ਤੇ ਪੰਜਾਬੀ ਸਿਨੇਮਾ ਵੀ ਆਏ ਆ ਵੀ ਇੱਕ ਆਰਟਿਸਟ ਨੂੰ ਵਿਖਾਣਾ ਚਾਹੀਦਾ ਵੀ ਉਹਦੀ ਜਿਹੜਾ ਕੈਰੀਅਰ ਆ ਉਹ 2 3 ਸਾਲ ਲੱਗਾ ਪੀ ਦੋ ਤਿੰਨ ਸਾਲ ਇਧਰੋਂ ਫੜ ਦੋ ਪੈਸੇ ਇਧਰੋਂ ਫੜ ਦੋ ਆ ਵੀ ਪੈਸੇ ਇਥੋਂ ਲੈ ਲੋ 50 ਲੱਖ ਇਧਰੋਂ ਲੈ ਲੋ 80 ਲੱਖ ਪੀ ਉਹ ਕਿੰਨਾ ਵੀ ਫਿਰ ਕੈਸ਼ ਕਰ ਲਾਂਗੇ ਫਿਰ ਲੋਕੀ ਭੁੱਲ ਜਾਂਦੇ ਹਨ ਤੇ ਲੋਕਾਂ ਦੇ ਵਿੱਚ ਇੱਕ ਰਿਸਪੈਕਟ ਬਣਾਉਣੀ ਇਮੇਜ ਬਣਾਉਣੀ ਉਹ ਮਸਤਾ ਤੇ ਇਹ ਮੈਂ ਅੰਦਰ ਭਾਈ ਹੁਣੋਂ ਤੋਂ ਰਹਿ ਰੱਖੇ ਕਿ ਨਾਲ ਮੇਰਾ ਸੁਭਾਅ ਥੋੜਾ ਜਿਹਾ ਹੋਰ ਹੁੰਦਾ ਸੀਗਾ ਪਹਿਲਾਂ ਲੋਕੀ ਲੋਕਾਂ ਨੂੰ ਵੀ ਪਤਾ ਹੁਣ ਮੈਂ ਚੇਂਜ ਹੋਣਾ ਬੈ ਹੌਲੀ ਹੌਲੀ ਹਨ ਤੇ ਪੁਰਾਣੇ ਸੁਭਾਅ ਵਾਲੇ ਪਹਿਲਾਂ ਕੀ ਹੁੰਦਾ ਸੀ ਤੇ ਹੁਣ ਕੀ ਹੋ ਪੁਰਾਣਾ ਐ ਹੁੰਦਾ ਵੀ ਥੋੜਾ ਹੜਪਿਆ ਹੁੰਦਾ ਸੀਗਾ ਹਨ ਵੀ ਜਿੱਦਾਂ ਦਾ ਮਤਲਬ ਹੈਗਾ ਹੁਣ ਸੁਭਾ ਤੇ ਪਹਿਲਾਂ ਥੋੜਾ ਜਿਹਾ ਹੋਰ ਸਾਬਦਾ ਹੁੰਦਾ ਸੀ ਹੁਣ ਹੌਲੀ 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 ਫਰਕ ਪਈ ਜਾਂਦਾ ਇਸ ਚੀਜ਼ ਦਾ ਖਰੇ ਸਿਆਣੇ ਹੋਈ ਜਾਂਦੇ ਵੱਡੇ ਹੋਈ ਜਾਂਦੇ ਹਨਾ ਪਹਿਲਾਂ ਬਹਿ ਨਿਆਣੇ ਹੁੰਦੇ ਸੀ ਕਾਲੇ ਟਾਈਮ ਹਾਂਜੀ ਹਾਂ ਬਿਕੋਜ਼ ਬਹੁਤ ਛੋਟੀ ਉਮਰ ਚ ਤੁਸੀਂ ਸਿੰਗਿੰਗ ਵੱਲ ਆ ਗਏ ਸੀ ਹਨਾ ਆਈ ਥਿੰਕ ਤੁਸੀਂ ਉਸ ਟਾਈਮ ਪੜ੍ਹ ਰਹੇ ਸੀ ਯਾ ਯਾ ਮੈਂ ਪੜਦਾ ਤਾਂ ਹੁਣ ਵੀ ਆ ਜੀ ਮੈਂ ਅੱਛਾ ਤੇ ਮੈਂ ਫੇਰ ਕਿੰਨਾ ਪੜੇ ਲਿਖੇ ਹੋਣਾ ਬਹੁਤ ਜ਼ਰੂਰੀ ਹੈ ਹਾਂ ਇਹ ਜਿਹੜੀ ਤੁਹਾਡੀ ਸਟੇਟਮੈਂਟ ਹੈ ਨਾ ਬਹੁਤ ਮਸ਼ਹੂਰ ਹੋਈ ਹੈ ਮੈਂ ਦੁਬਾਰਾ ਫੇਰ ਕਹਿਣਾ ਵੀ ਬੰਦਾ ਸੱਚੀ ਪੜਿਆ ਲਿਖਿਆ ਹੋਵੇ ਫੇਰ ਚੰਗੀ ਗੱਲ ਹੀ ਆ ਨਹੀਂ ਬਟ ਪੰਜਾਬ ਚ ਇਹ ਲੋਕਾਂ ਨੇ ਮੇਰੀ ਗੱਲ ਨੈਗੇਟਿਵ ਲਈ ਸੀਗੀ ਲੋਕੀ ਕਹਿੰਦੇ ਵੀ ਤੂੰ ਇਦਾਂ ਬੋਲਿਆ ਕਿਸੇ ਨੂੰ ਮੈਂ ਕਿਸੇ ਪਾਰਟਿਕੂਲਰ ਬੰਦੇ ਨੂੰ ਨਹੀਂ ਸੀ ਇਹ ਗੱਲ ਬੋਲੀ ਮੇਰਾ ਜਾਨੀ ਕਿ ਲਾਈਕ ਉਦੋਂ ਹੁੰਦਾ ਸੀਗਾ ਨਾ ਵੀ ਪਹਿਲਾਂ ਜਦੋਂ ਲੋਕ ਅਕਸੈਪਟ ਕਰ ਲੈਂਦੇ ਸੀ ਅੱਜ ਕੱਲ ਵੀ ਆਪਾਂ ਜਦੋਂ ਕਾਲਜ ਜਾਂਦੇ ਆ ਤੇ ਕਾਲਜ ਜਾ ਕੇ ਆਪਾਂ ਨੂੰ ਪਤਾ ਲੱਗਦਾ ਵੀ ਮੁੰਡੇ ਕੱਪੜੇ ਕਿਹੜੇ ਪਾਉਣੇ ਪਸੰਦ ਕਰਦੇ ਆ ਤੇ ਮੁੰਡਿਆਂ ਕੁੜੀਆਂ ਚ ਗੱਲਾਂ ਬਾਤਾਂ ਕਿਹੜੀਆਂ ਹੁੰਦੀਆਂ ਹਨ ਕਿਉਂਕਿ ਯੂਥ ਨੇ ਸੁਣਨਾ ਅਸੀਂ ਯੂਥ ਵਾਲੇ ਆਰਟਿਸਟਾਂ ਸਾਨੂੰ ਯੂਥ ਨੇ ਸੁਣਨਾ ਹਨ ਤੇ ਜਦੋਂ ਉਹਨਾਂ ਦੇ ਸਾਨੂੰ ਵਿਊਜ਼ ਮਿਲਣਗੇ ਤੇ ਆਪਾਂ ਤਾਂ ਉਹਦਾਂ ਦੀ ਚੀਜ਼ गा ਸਕਦੇ ਹਾਂ ਨਾ ਤੇ ਉਹ ਜੇ ਆਪਾਂ ਕੋਲੇ ਜਾਵਾਂਗੇ ਪੜਾਂਗੇ ਤੇ ਕਲਾਸ ਜਾ ਕੇ ਬੈਠਾਂਗੇ ਤੇ ਤਾਂ ਸੁਰਤ ਆਉਣੀ ਤਾਂ ਪਤਾ ਲੱਗਣਾ ਹਨਾ ਤੇ ਨੌਕਰੀਆਂ ਵੀ ਤਾਂ ਹੀ ਮਿਲਣੀਆਂ ਤੇ ਅਗੇ ਤਰੱਕੀਆਂ ਵੀ ਤਾਂ ਹੀ ਹੋਣੇ ਡਾਕਟਰ ਵੀ ਤਾਂ ਹੀ ਬਣੇ ਇੰਜੀਨੀਅਰ ਵੀ ਪੜ ਕੇ ਪੜ੍ਹ ਲਿਖ ਕੇ ਬੰਨਾ ਪਰ ਬੰਨਾ ਦੇ ਸਿੰਗਰ ਹੀ ਹੁੰਦਾ ਨਾ ਸਾਰਿਆਂ ਨੇ ਉਹ ਤਾਂ ਚਲੋ ਕਿਸੇ ਕਿਸੇ ਦਾ ਕਿਸੇ ਕਿਸੇ ਦਾ ਜਿਹੜੇ ਸ਼ੌਂਕ ਹੈ ਸ਼ੌਂਕ ਆਪਣ ਨੂੰ ਪੂਰਾ ਕਰਨਾ ਚਾਹੀਦਾ ਬੰਦੇ ਨੂੰ ਮੈਂ ਵੀ 10000 ਤੋਂ ਸ਼ੁਰੂ ਕੀਤਾ ਸੀਗਾ ਤੇ ਹੁਣ ਤਾਂ ਚਲੋ ਕੰਪਨੀ ਆ ਜਿਹੜੇ ਦਿੰਦੇ ਆ ਪੈਸੇ ਆਪਾਂ ਲੈ ਲਈ ਜਾਨੇ ਸਾਰੇ ਪਾਸੇ ਹਨ ਸੋ ਦੈਟਸ ਵੈ ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਤੋਂ ਇਲਾਵਾ ਪੜਾਈ ਲਿਖਾਈ ਕਿੱਥੇ ਕਮਾਈ ਤੁਹਾਡੇ ਠੀਕ ਹੈ ਪਰਸਨੈਲਿਟੀ ਤੁਸੀਂ ਕਿ ਆ ਬਣਦੀ ਹੈ ਬੰਦੇ ਦੀ ਕਿ ਕਾਲਜ ਜਾਂਦਾ ਹੈ ਚਾਰ ਬੰਦੇਾਂ ਵਿਚ ਵਿਚਰਦਾ ਤਾਂ ਪਤਾ ਲੱਗਦਾ ਕਿ ਫੈਸ਼ਨ ਹੈ ਬਟ ਇਸ ਤੋਂ ਇਲਾਵਾ ਹੋਰ ਕੀ ਵੀ ਆ ਵੀ ਬੰਦਾ ਜਹਾਜ ਪੈਂਦਾ ਬਹੁਤ ਅੱਜ ਲਾਉਂਦਾ ਅਸੀਂ ਬਹੁਤ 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 ਪਹਿਲਾਂ ਇੱਕ ਦੋ ਵਾਰੀ ਤਾਂ ਚਲੋ ਐਡੇ ਦਾ ਅੰਗਰੇਜ਼ੀ ਦੇ ਮਾਰ ਆਇਆ ਨਹੀਂ ਦੋ ਚਾਰ ਕਿੱ ਗੱਲਾਂ ਹੀ ਪਤਾ ਥੈਂਕ ਯੂ ਓਕੇ ਬਾਏ ਵਾਲੀਆਂ ਤੇ ਜਦੋਂ ਚਲੋ ਆਪ ਹੁਣ ਮੋਸਟਲੀ ਸਾਰੇ ਦੇਸ਼ ਹੀ ਗਏ ਆ ਨਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਨਿਊਜ਼ੀਲੈਂਡ ਇੰਗਲੈਂਡ ਸਾਰੇ ਕਿਤੇ ਗਏ ਆ ਉੱਥੇ ਅੰਗਰੇਜ਼ੀ ਬਹੁਤ ਹੀ ਤਿਲਕਵੇਂ ਜੀ ਬੋਲਦਾ ਪਤਾ ਕੋ ਨਹੀਂ ਲਾਦਾ ਮਾਰਦਾ ਰੜ ਰੜ ਕੇ ਅੰਗਰੇਜ਼ੀ ਉਹ ਕੋਸ਼ਕਤਾ ਫੜ ਹੋ ਜਾਂਦੀ ਆ ਪੜ ਕੇ ਜੇ ਪੜੇ ਆ ਮਾੜਾ ਮੋਟਾ ਕੋਸ਼ਕਤਾ ਦਾ ਪਤਾ ਲੱਗ ਜਾਂਦਾ ਵੀ ਆਹ ਕਹਿੰਦੀ ਐ ਜਿਹੜੀ ਇਹਨੇ ਜਿਹ ਪਏ ਨੇ ਕੋਈ ਚੀਜ਼ ਦੇਣੀ ਆ ਜਾਂ ਉਹ ਮੰਗ ਕੇ ਲੈ ਲੇ ਮੈਨੂੰ ਕੋਲ ਡਰਿੰਕ ਚਾਹੀਦਾ ਤੇ ਮੈਨੂੰ ਸ਼ੈਂਪੇਨ ਚਾਹੀਦੀ ਜਾਂ ਕੋਈ ਚਾਹੀਦਾ ਇਦਾਂ ਦਾ ਉਹ ਤੋਂ ਮੰਗ ਕੇ ਲੈ ਲੈਂਦਾ ਬੰਦਾ ਤੇ ਜੇ ਕੋਈ ਜਿਹਨੂੰ ਵਿਚਾਰੇ ਨੇ ਪੜਿਆ ਲੇਕਨ ਹੋਵੇ ਉਹ ਅੱਗੋਂ ਕਹੂ ਕਿ ਉਹਨੂੰ ਵੀ ਤੁਹਾਨੂੰ ਕੀ ਦੇ ਅੱਗੋਂ ਚਿੰਕੀ ਆ ਕੇ ਖੜ ਜੇ ਕੋਈ ਚਾਈਨਾ ਚੀਨ ਵਾਲੀ ਏਅਰ ਏਅਰ ਹੌਸਟਸ ਹੋਵੇ ਇੰਡੀਅਨ ਤਾਂ ਚਲੋ ਆਪਾਂ ਹਿੰਦੀ ਹਿੰਦੀ ਚ ਬੋਲ ਬੋਲੇ ਨੇ ਮਾੜੀ ਮੋਟੀ ਪਿਆਵੀ ਬੰਦਾ ਹਿੰਦੀ ਬੋਲਦਾ ਵੀ ਖੱਜਲੀ ਤੇ ਤਾਂ ਕਰਕੇ ਇਹ ਐਡਵਾਂਟੇਜਸ ਆ ਤੇ ਬਾਹਰ ਜਾ ਕੇ ਆਪਾਂ ਕਿਤੇ ਚਲੋ ਬਾਹਰ ਜਦੋਂ ਤੁਸੀਂ ਕੱਲੇ ਹੁੰਦੇ ਆ ਹਨਾ ਸਵੇਰੇ ਵਾਕ ਵਾਕ ਕਰਨ ਉੱਠੋ ਜਦੋਂ ਅਸੀਂ ਅਸੀਂ ਪ੍ਰੋਗਰਾਮ ਲਾਉਣ ਜਾਂਦੇ ਆ ਮੋਸਟਲੀ ਹੋਟਲ ਦੇ ਵਿੱਚ ਕੱਲੇ ਕੱਲੇ ਕਮਰੇ ਹੁੰਦੇ ਆ ਹਨਾ ਤੇ ਉਥੇ ਜਾਗ ਵੀ ਛੇਤੀ ਖੁੱਲ ਜਾਂਦੀ ਹੈ ਕਿਉਂਕਿ ਇਧਰੋਂ ਦਿਨ ਰਾਤ ਦਾ ਫਰਕ ਹੁੰਦਾ ਉੱਧਰ ਜਾ ਕੇ ਨੀਂਦ ਹੀ ਨਹੀਂ ਪੂਰੀ ਹੁੰਦੀ ਸਵੇਰੇ ਉੱਠ ਕੇ ਵਾਕ ਵਾਕ ਕਰਨ ਚੱਲ ਗਏ ਚਲੋ ਬਾਹਰ ਜ ਕਿਸੇ ਨੂੰ ਯੂਸ ਜੂਸ ਮੈਂ ਸਾਹਮਣੇ ਦਾ ਗੋਰਾ ਹੀ ਆ ਉਹਨੂੰ ਵੀ ਜਾ ਕੇ ਅੰਗਰੇਜ਼ੀ ਚ ਕਹਿਣਾ ਪੈਣਾ ਵੀ ਆਹ ਸ਼ਾਇਦ ਇਹਦੇ ਮੈਨੂੰ ਸੋ ਤਾਂ ਕਰਕੇ ਐਡਵਾਂਟੇਜਸ ਤਾਂ ਬਹੁਤ ਆ बोलनी जरूरी है पंजाबी मां बोली कदे नहीं भूलनी चाहिए पर अपनो सीखना सारा कुछ चाहिए बिल्कुल पर ਤੁਹਾਨੂੰ ਕਿਉਂ ਲੱਗਦਾ ਹੈ ਕਿ ਐਂ ਕਿਉਂ ਹੈ ਕਿ ਕਿਉਂ ਨਹੀਂ ਐਨੇ ਪੜਾਈ ਲਿਖਾਈ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਇਸ ਏਰੀਆ 'ਚ ਨਹੀਂ ਹੁਣ ਸਾਰੇ ਕਰਦੇ ਪਏ ਸਾਰੇ ਜਿੰਨੇ ਵੀ ਆਪਣੇ ਆਰਟਿਸਟ ਵੀ ਆ ਸਾਰੇ ਪੜੇ ਲਿਖੇ ਆ ਮੋਸਟਲੀ ਹੈਨਾ ਮੇਰੇ ਤੋਂ ਤਾਂ ਸਾਰੇ ਵੱਡੇ ਹੀ ਆ ਪੜੇ ਲਿਖੇ ਆ ਉਹ ਬੋਲਦੇ ਵੀ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਆ ਸਾਰਾ ਕੁਝ ਹੈਨਾ ਅੱਜ ਤੋਂ ਕਈ ਦਾ ਹੱਕੇ ਪਹਿਲਾਂ ਯਾਨੀ ਕਿ 10 ਸਾਲ 15 ਸਾਲ ਪਹਿਲਾਂ ਕੁਝ ਹੁੰਦਾ ਸੀਗਾ ਤੇ ਉਦੋਂ ਚਲੋ ਨਾਲ ਦੀ ਹੈਲਪ ਫੁੱਲ ਕਰ ਦਿੰਦੇ ਹੁੰਦੇ ਸੀਗੇ ਤੇ ਅੱਜ ਕੱਲ ਵੀ ਮਤਲਬ ਜ਼ਰੂਰੀ ਆ ਇੱਥੇ ਹੁਣ ਲੋਕ ਵੀ ਪੜ੍ਹਦੇ ਲਿਖਦੇ ਸਾਰਿਆਂ ਨੂੰ ਪਤਾ ਹੈ ਵੀ ਪੜ੍ਹਾਈ ਲਿਖਾਈ ਦੀ ਇੰਪੋਰਟੈਂਸ ਬਹੁਤ ਹੈ ਤੇ ਸਾਰਿਆਂ ਨੂੰ ਪਤਾ ਜਿਹੜਾ ਸਮਝਦਾਰ ਬੰਦਾ ਉਹਨੂੰ ਪਤਾ ਪੜ੍ਹਾਈ ਲਿਖਾਈ ਜ਼ਰੂਰੀ ਹੈ ਤੇ ਤੁਸੀਂ ਹੁਣ ਕਿਹੜੀ ਪੜ੍ਹਾਈ ਕਰ ਰਹੇ ਹੋ ਮੇਰੀ ਜੈਂਬੀ ਵਾਲਾ ਤੱਕ ਚੱਲਦੀ ਹੈ ਸਾਇੰਸ ਫੀਲਡ ਹੈ ਮੈਂ ਅੱਛਾ ਸੀ ਤੋ ਮੈਨੇਜ ਕਿਵੇਂ ਕਰਦੇ ਹੋ ਤੁਸੀਂ ਬਿਕੋਜ਼ ਤੁਸੀਂ ਇਨੇ ਵਜ਼ੀ ਰਹਿੰਦੇ ਹੋ ਤੁਹਾਡੇ ਸ਼ੋਸ ਤੇ ਰੀਐਕਟਿੰਗ ਹੁਣ ਤੱਕ ਮੈਂ ਤੁਹਾਡੇ ਪੇਪਰ ਵੀ ਨਹੀਂ ਦੇਏ ਹੋਏ ਪਹਿਲੇ ਪੀਐਸਸੀ ਤਾਂ ਮੇਰੀ ਇੱਥੇ ਮੈਨਸੀਜੀ ਸਲੈਕਟਰਾਂ ਤੋਂ ਕੀਤੀ ਆ ਤੇ ਹੁਣ ਐਮਐਸਯੂਰ ਪਿਆਬੀ ਨੇ ਸਟੈਂਡ ਉਹ ਬਾਰ ਬਾਰ ਇਕੱਠੇ ਕਰ ਦਾਂਗੇ ਨਿਕਲ ਹੋਏ ਤਾਂ ਵੀ ਠੀਕ ਹੈ ਜੇ ਨਾ ਹੋਵੇ ਹੁਣ ਕੰਮ ਤਾਂ ਸੈਟ ਹੀ ਆ ਇੱਧਰ ਕਿਉਂ ਕਹਿਣਾ ਵੀ ਜ਼ਰੂਰੀ ਨਹੀਂ ਪਰ ਤੁਸੀਂ ਇਹਨੂੰ ਐਜ਼ ਅ ਬੈਕਅੱਪ ਲੈ ਕੇ ਚੱਲ ਰਹੇ ਹੋ ਜਾਂ ਤੁਹਾਡਾ ਮਤਲਬ ਕੋਈ ਹੋਰ ਵੀ ਪਲਾਨਸ ਨੇ ਜਾਂ ਪੜਾਈ ਤੁਸੀਂ ਸ਼ੌਂਕ ਹੀ ਹੁੰਦਾ ਆਪਿਆਂ ਦਾ ਇਹਦਾ ਕੋਈ ਉਹ ਨਹੀਂਗਾ ਇਹ ਹੁਣ ਮੈਂ ਹੁਣ ਹੁਣ ਪੜਾਈ ਚੋਂ ਤਾਂ ਕੀ ਕੱਢਾਂਗੇ ਹੁਣ ਆਪਾਂ ਨੂੰ ਤਾਂ ਹੁਣ ਖੈਰ ਲੋੜ ਹੀ ਨਹੀਂ ਕਿਉਂਕਿ ਇੱਧਰ ਚੱਲ ਹੀ ਪਿਆ ਮਾੜਾ ਮੋਟਾ ਜਿਹਾ ਹਨਾ ਤੇ ਸੈਟ ਹੈ ਕੰਮ ਪਰ ਤੁਹਾਨੂੰ ਨਹੀਂ ਲੱਗਦਾ ਬਟ ਅਨਪ੍ਰੇਡਿਕਟੇਬਲ ਹੈ ਇੰਡਸਟਰੀ ਹਾਂ ਇਹ ਹੈ ਫਿਲਹਾਲ ਤਾਂ ਹੈ ਜਿਵੇਂ ਤੁਸੀਂ ਆਪੇ ਕਿਹਾ ਕਿ 2-3 ਸ ਐਨੀ ਚੈਲੰਜ ਫਲਾਈ ਜ਼ਰੂਰੀ ਨਹੀਂ ਕਿ ਹਰ ਆਰਟਿਸਟ ਦੀ ਉਨੀ ਉਨਾ ਕਰੀਏ ਸਕਸੈਸਫੁਲ ਹੋਏ ਹੀ ਹੋਏ ਪਾਵੇ ਸਿਰਫ ਸਿੰਗਿੰਗ ਨਹੀਂ ਐਕਟਿੰਗ ਵੀ ਜੈਸੀ ਗੱਲ ਕਰੀਏ ਉਦਾਹਰਣ ਸਮਝਦਾਂ ਨਾਲ ਚੱਲੀ ਉਹੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਕਈ ਆਰਟਿਸਟ ਮੋਸਟਲੀ ਕਰਦੇ ਆ ਵੀ ਇਧਰੋਂ ਕੈਸ਼ ਕਰ ਲਿਆ ਆ ਚੀਜ਼ ਕਰ ਆ ਚੀਜ਼ ਕੈਸ਼ ਕਰ ਲੀਏ ਉਹ ਫਿਰ ਜਲਦੀ ਮੌਕੇ ਆਲਾ ਦੋਲ ਹਨਾ ਆਲੇ ਦੋਲੇ ਕੈਸ਼ ਹੀ ਜਲਦੀ ਮੌਕੇ ਜਾਂਦਾ ਫਿਰ ਜੇ ਪਾ ਕੈਸ਼ ਕਰਨ ਲੱਗੇ ਨਾ ਸਾਰਾ ਕੁਝ ਤੇ ਫਿਰ ਹੌਲੀ ਹੌਲੀ ਥਰਮੋਜ ਨਾਲ ਚੱਲੇ ਬੰਦਾ ਹਨਾ ਕਿਉਂਕਿ ਮੋਸਟਲੀ ਚੱਲਦਾ ਰਹਿੰਦਾ ਹੁਣ ਅਸੀਂ ਗਾਉਂਦੇ ਵੀ ਘਟਾਂ ਪਿਛਲੇ 2 ਸਾਲ ਹੋ ਗਏ ਮੇਰਾ ਕੋਈ ਗਾਣਾ ਵੀ ਨਹੀਂ ਆਇਆ ਕੱਲਾ ਵਿੱਚ ਆਇਆ ਸੀਗਾ ਉਹ ਇੱਕ ਖੇਤ ਆਇਆ ਸੀਗਾ ਪਹਿਲਾਂ ਉਹ ਉਹ ਇੱਕ ਕਮਿਊਨਿਟੀ ਲਈ ਆ ਮੈਨੂੰ 50% ਕੁੜੀਆਂ ਸੁਣਨ ਵਾਲੀਆਂ ਸਾਰੇ ਆਰਟਿਸਟਾਂ ਨੂੰ ਜਿਹੜੇ ਅੱਜ ਕੱਲ ਦੇ ਮੇਰੇ ਨਾਲ ਦੇ ਯੂਥ ਆ ਸਾਰੇ ਮੈਂ ਹੋ ਗਿਆ ਹੋਰ ਜਿਹੜੇ ਮੇਰੇ ਨਾਲ ਮਿੱਤਰ ਪਾਰੇ ਕਾਫੀ ਸਾਰੇ ਹਨ 50% ਕੁੜੀਆਂ ਸੁਣਦੀਆਂ 50% ਮੁੰਡੇ ਤੇ ਮੈਂ ਖੇਤ ਗਾਣਾ ਕੀਤਾ ਸੀਗਾ ਉਹ ਖੇਤੀਬਾੜੀ ਨਾਲ ਰਿਲੇਟਡ ਸੀ 50% ਕੁੜੀਆਂ ਖੜਦੋਲੇ ਚ ਉਹਨਾਂ ਨੂੰ ਨਹੀਂ ਪਤਾ ਸੀਰੀ ਕੀ ਹੁੰਦਾ ਉਹਨਾਂ ਨੂੰ ਨਹੀਂ ਪਤਾ ਖੇਤ ਕੀ ਹੁੰਦਾ ਉਹਨਾਂ ਨੂੰ ਸਾਈਡ ਤੇ ਰੱਖ ਦੋ ਹਣਾ ਪਿੱਛੇ ਰਹਿ ਕੇ 50% ਕਿਉਂ ਜਿਹੜੀ ਪਿੰਡਾਂ ਚ ਰਹਿੰਦੀਆਂ ਨੇ ਉਹਨਾਂ ਨੂੰ ਉਹਨਾਂ ਨੂੰ ਤਾਂ ਪਤਾ ਜਿਹੜੇ ਮੋਸਟਲੀ ਕਾਲਜ ਗੋਲਜਾ ਜਿਹੜਾ ਅਰਬਨ ਆਡੀਅੰਸ ਹੈ ਤੁਹਾਡੀ ਉਹਨਾਂ ਨੇ ਇੰਟਰਸਟ ਨਹੀਂ ਲੈਣਾ ਉਹ ਸੀ ਨਾ ਹਣਾ ਉਹ ਉਹ ਉਹਨਾਂ ਨੂੰ ਜੱਟਾਂ ਨਾਲ ਕੋਈ ਮਤਲਬ ਨਹੀਂ ਹੈ ਨਾ ਤੇ ਉਹ 50% ਸਾਈਡ ਤੇ ਕੱਢ ਦੋ ਪਿੱਛੇ ਰਹਿ ਗਿਆ 50% 50% ਦੇ ਵਿੱਚੋਂ 15% ਸ਼ਹਿਰ ਵਾਲੇ ਕੱਢ ਦੋ ਮੁੰਡੇ ਸ਼ਿਵਮ ਹੋ ਗਿਆ ਹਿਮਾਂਸ਼ੂ ਦੀਪ ਤੇ ਇਹ ਸਾਰੇ ਮਤਲਬ ਇਹ ਜਿਹੜੇ ਇਹ ਨਾਮ ਵਾਲੇ ਮੁੰਡੇ ਆ ਇਹਨਾਂ ਨੂੰ ਵੀ ਨਹੀਂ ਪਤਾ ਮਤਲਬ ਸੀਰੀ ਕੀ ਹੁੰਦਾ ਹਨਾ ਉਹ ਨਹੀਂ ਸੁਣਨਗੇ ਉਹ ਮੇਰੇ ਗਾਣੇ ਦੂਜਿਆਂ ਨੂੰ ਪਿਆਰ ਦਿੰਦਾ ਜਿੱਦਾਂ ਮੇਰੇ ਸਾਈਡ ਤੋਂ ਹੋਗੇ ਪਿੱਛੇ ਰਹਿ ਗਿਆ ਯਾਨੀ ਕਿ 30 35% 30 35% ਦੇ ਵਿੱਚੋਂ 15 ਕੁ ਪੜਨ ਲਿਖਨ ਵਾਲੇ ਹੋਗੇ ਪਿੱਛੇ 20 ਜਾਂ 25% ਰਹਿ ਗਿਆ ਕੋਈ ਜਿਹੜੇ ਪਿੰਡਾਂ ਵਾਲੇ ਮਿੱਤਰ ਪਿਆਰੇ ਹੋਗੇ ਜਾਂ ਦੂਜਾ ਹੋਰ ਮਤਲਬ ਪਿੰਡਾਂ ਵਾਲਾ ਆਪਣਾ ਬਜ਼ੁਰਗ ਦਬਕਾ ਹੋ ਗਿਆ ਉਹ ਸੁਣਦਾ ਉਸ ਚੀਜ਼ ਨੂੰ ਤੇ ਉਹਦੀ ਲਿਮਿਟੇਸ਼ਨ ਆ ਉਸ ਚੀਜ਼ ਨੂੰ ਆਪਾਂ ਜੇ ਉਹਦੇ ਵਿਊਜ਼ ਘੱਟ ਵੀ ਹੁੰਦੇ ਆ ਤੇ ਉਸ ਚੀਜ਼ ਨੂੰ ਆਪਾਂ ਫਲॉप ਨਹੀਂ ਕਹਿ ਸਕਦੇ ਕਿਉਂਕਿ ਉਹ ਉਹ ਉਹਨੇ ਤਰ ਉਸ ਤੋਂ ਬਾਅਦ ਮੇਰਾ ਤਾਰਾ Song ਆਇਆ ਸੀ ਤਾਰੇ Song ਨੂੰ ਸਾਰੀ ਕਮਿਊਨਿਟੀ ਨੇ ਪਿਆਰ ਦਿੱਤਾ ਉਹ ਸੁਣਿਆ ਹੈ ਹਨਾ ਉਹ ਸ਼ਹਿਰ ਵਾਲਿਆਂ ਨੇ ਵੀ ਪਿੰਡਾਂ ਵਾਲਿਆਂ ਨੇ ਸਾਰਿਆਂ ਨੇ ਜਣੀ ਕਿ ਉਸ ਚੀਜ਼ ਨੂੰ ਪਿਆਰ ਦਿੱਤਾ ਹੂੰ ਸੋ ਅੱਛਾ ਤੁਸੀਂ ਇਸ ਤਰ੍ਹਾਂ ਕੈਲਕੂਲੇਸ਼ਨ ਕਰਕੇ ਆਪਣੇ Songਸ ਕੱਢ ਦਿਓ ਜਾਂ ਚੂਜ਼ ਕਰ ਦਿਓ ਹਾਂਜੀ ਇਹ ਹੁਣ ਅੱਗੇ ਹੁਣ ਆ ਜਿਹੜਾ ਗਾਣਾ ਹੈ ਯਾਰ ਜੁੰਡੀ ਦੇ ਇਹ ਵੀ ਇੱਕ ਲਿਮਿਟੇਸ਼ਨ ਦੇ ਵਿੱਚ ਹੈ ਅੱਛਾ ਇਹ ਮਤਲਬ ਪਿੰਡਾਂ ਵਾਲਾ ਉਹ ਤਾਂ ਵੱਡਾ ਪੜਾਕਾ ਨਹੀਂ ਤੁਨ ਐਵੇਂ ਗਾਉ ਕੋਈ ਵੀ ਹਰੇਕ ਵੀ ਆ ਵੀ ਜਕਲਾਬ ਜਕਲਾਬ ਕੁੜੀ ਦਾ ਜ਼ਿਕਰੀ ਹੈ ਨਹੀਂ ਨਾ ਤੁਹਾਨੂੰ ਵੀਡੀਓ ਚ ਦੇਖਣੀ ਹੈ ਉਹ ਇੱਕ ਮੜੀ ਜੀ ਇੱਕ ਸਮੇ ਉਹ ਜਾਨੀ ਕਿ ਇੱਕ ਵੀਡੀਓ ਦਾ ਪਾਰਟ ਬਣਾਇਆ ਹੋਇਆ ਲਾਈਕ ਇਹਦੇ ਵਿੱਚ ਕੁੜੀ ਦੀ ਗੱਲ ਨਹੀਂ ਹੈਗੀ ਸਾਰੀ ਵੀਡੀਓ ਦੇ ਵਿੱਚ ਪਰ ਇੰਤ ਕਿਉਂ ਲੱਗਦਾ ਤੁਹਾਨੂੰ ਕਿ ਜਿਸ ਗਾਣੇ 'ਚ ਕੁੜੀ ਹੈ ਨਹੀਂ ਉਹ ਗਾਣਾ ਕੁੜੀ ਨੂੰ ਇੰਟਰਸਟ ਵੀ ਨਹੀਂ ਕਰੇਗਾ ਜਿਹੜਾ ਬੰਦੇ ਨੂੰ ਰਿਅਲਿਟੀ ਲਾਈਫ ਦੇ ਵਿੱਚ ਰੀਅਲ ਲਾਈਫ ਦੇ ਵਿੱਚ ਕਿਸੇ ਨੂੰ ਗੱਲ ਕੋਈ ਲੱਭਦੀਆਂ ਨੇ ਭੀ ਇਹ ਇਹ ਗਾਣਾ ਮੇਰੇ ਲਈ ਬਣਿਆ ਹੈ ਇਹ ਗਾਣਾ ਮੇਰੇ ਲਈ ਹੁਣ ਤਾਰਾ ਗਾਣਾ ਹੈ ਉਹ ਭਾਵੇਂ ਮੁੰਡਾ ਸੁਣ ਲੇ ਭਾਵੇਂ ਕੁੜੀ ਸੁਣ ਲੇ ਭਾਵੇਂ ਕੋਈ ਕਿਹੜੀ ਮਰਜ਼ੀ ਜਿਹੜਾ ਬੰਦਾ ਸੁਣ ਲੇ ਉਹਨੂੰ ਵਧੀਆ ਲੱਗਣਾ ਉਹ ਲਿਖਿਆ ਵੀ ਜਾਣੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸੀਗਾ ਐਲਬਮ ਦੇ ਵਿੱਚ ਹੈਗੇ ਆ ਗਾਣੇ ਉਹ ਸਾਰੀ ਕਮਿਊਨਿਟੀ ਲਈ ਵੀ ਹੈਗੇ ਆ ਤੇ ਉਹ ਕਈ ਮੁੰਡਿਆਂ ਲਈ ਵੀ ਹੈਗੇ ਆ ਬਿਲਕੁਲ ਹੀ ਹਨਾ ਤੇ ਕਈ ਬਿਲਕੁਲ ਹੀ ਅਣਖ ਵਾਲੇ ਆ ਜੱਟਾਂ ਵਾਲੇ ਆ ਵਿੱਚ ਕਲੀਆਂ ਵੀ ਹੈਗੀਆਂ ਲੋਕਤੱਤ ਸੈਣ ਦੇ ਸੁਣਨ ਵਾਲੀਆਂ ਤੇ ਇੱਕ ਕੁੜੀਆਂ ਵਾਲੀ ਸਾਈਡ Song ਵੀ ਹੈਗਾ ਬਿਲਕੁਲ ਹੀ ਉਹ ਜਮਾਂ ਹੀ ਸਾਈਡ ਤੋਂ ਆਗਾ ਸਤਾ ਕਰਕੇ ਸਾਰਾ ਕੁਝ ਸੋ ਕੁੜੀਆਂ ਦੀ ਗੱਲ ਚੱਲ ਰਹੀ ਹੈ ਤਾਂ ਪਹਿਲਾਂ ਐਵੇਂ ਹੀ ਦੱਸੋ ਕਿ ਚੰਡੀਗੜ੍ਹ ਸ਼ਹਿਰ ਬਾਰੇ ਤੁਹਾਡਾ ਕੀ ਖਿਆਲ ਹੈ ਚੰਡੀਗੜ੍ਹ ਦਾ ਤੋਂ ਮੈਂ ਗਾਣੇ ਗਾਇਆ ਸੀ ਚੰਡੀਗੜ੍ਹ ਮੈਂ ਬਹੁਤਾ ਨਹੀਂ ਰਿਹਾ ਕਿਉਂਕਿ ਮੈਂ ਮਹਾਲੀ ਰਹਿਣ ਸ਼ੁਰੂ ਤੋਂ ਮੈਨੂੰ ਹੋ ਗਏ 6-7 ਸਾਲ ਇੱਥੇ ਹੀ ਮੈਂ ਚੰਡੀਗੜ੍ਹ ਪਹਿਲਾਂ ਪੁਲਸ ਤੋਂ ਡਰਦਾ ਹੁੰਦਾ ਲਾਇਸੈਂਸ ਹੈ ਨਹੀਂ ਸੀ ਤੇ ਜੇ ਮੈਂ ਕਿਤੇ ਫਿਲਮ-ਫਿਲਮ ਵੀ ਦੇਖਣ ਜਾਣਾ ਮੈਂ ਜਾਂਦਾ ਹੁੰਦਾ ਸੀ ਬਾਹਰ ਬਾਹਰ ਦੀ ਟ੍ਰਬਿਊਨ ਚੋਂ ਅੰਕ ਲੈਦੀ ਪੇ ਇੱਧਰ ਚੱਲ ਪਹਿਲਾਂ ਪੁਲਸ ਵਾਲੇ ਘੱਟ ਹੁੰਦੇ ਸਨ ਤਾਂ ਬਹੁਤੇ ਖੜਨ ਲੱਗ ਗਏ ਹਨ ਤੇ ਮੈਂ ਇੱਧਰ ਚੱਲ ਬਿੱਗ ਬਾਜ਼ਾਰ ਦੇਖ ਕੇ ਮੁੜ ਜਾਣਾ ਹੁੰਦਾ ਸੀ ਹਨ ਜਾਂ ਇੱਥੇ ਪੀਵੀਆਰ ਕੋਲੇ ਫਿਲਮ-ਫਿਲਮ ਤੇ ਚੰਡੀਗੜ੍ਹ ਮੈਂ ਰਿਆ ਵੋ ਘਾਟਾ ਨਾ ਹੀ ਸੁਣਿਆ ਸੀ ਵੀ ਚੰਡੀਗੜ੍ਹ ਆ ਚੰਡੀਗੜ੍ਹ ਉਹ ਚੰਡੀਗੜ੍ਹ ਦੇ ਕੁੜੀਆਂ ਇਦਾਂ ਉਦਾਂ ਉਦਾਂ ਉਹ ਅਸੀਂ ਕਿਤੇ ਤੁੱਕੇ ਨਾਲ ਗਾ ਬੈਠੇ ਗਾਣਾ ਤੇ ਉਹ ਰੱਬ ਨੇ ਮਿਹਰ ਕੀਤੀ ਕਿਤੇ ਚੱਲ ਗਿਆ ਫੇ ਸਾਡਾ ਵੀ ਆ ਗਿਆ ਟੱਲਾ ਜੂਦਵਾਣਾ ਮੋਟਾ ਚਲੋ ਹੁਣ ਤਾਂ ਤੁਸੀਂ ਇੱਥੇ ਰਹਿੰਦੇ ਹੋ ਮੋਹਾਲੀ ਵੀ ਚਲੋ ਚੰਡੀਗੜ੍ਹ ਦੇ ਨੇੜੇ ਹੀ ਹੈ ਚੰਡੀਗੜ੍ਹ ਦੀਆਂ ਕੁੜੀਆਂ ਬਾਰੇ ਕੀ ਸੋਚਦੇ ਹੋ ਤੁਸੀਂ ਠੀਕ ਹੈ ਕਹਤਾ ਹਾਂ ਕਿ ਬਿਆਹ ਦੇ ਨੇ ਹੁਣ ਮੈਂ ਤੁਹਾਨੂੰ ਕਹੀ ਜਾਂਦਾ ਵੀ ਮੈਂ ਸਿਆਣਾ ਹੋਈ ਜਾਂਦਾ ਛੱਡੋ ਬਰੇ ਨਹੀਂ ਫੇਰ ਵੀ ਮਤਲਬ ਤੁਹਾਨੂੰ ਨਹੀਂ ਲੱਗਦਾ ਬਿਕੋਜ਼ ਮੈਂ ਚੰਡੀਗੜ੍ਹ ਦੀ ਹਾਂ ਮੈਂ ਸ਼ੁਰੂ ਤੋਂ ਇੱਥੇ ਹੀ ਨਹੀਂ ਆ ਤੇ ਜਿੱਦਾਂ ਦੀ ਗਾਣੇ ਚ ਇਮੇਜ ਬਣਾਈ ਜਾਂਦੀ ਹੈ ਉਦਾਂ ਦੀ ਚੰਡੀਗੜ੍ਹ ਦੀਆਂ ਕੁੜੀਆਂ ਨਹੀਂ ਹੈਗੀਆਂ ਮੈਨੂੰ ਇੰਜ ਲੱਗਦਾ ਬਿਕੋਜ਼ ਆਈ ਥਿੰਕ ਆਈ ਥਿੰਕ ਰਿਐਲਿਟੀ ਹੈ ਤੁਹਾਡੇ ਗਾਣਿਆਂ 'ਚ ਪਰ ਪੂਰੀ ਰਿਐਲਿਟੀ ਹੈ ਨਹੀਂ ਅੱਧੀ ਰਿਐਲਿਟੀ ਹੈ ਮੈਂ ਜਿਹੜੀ ਕੁੜੀਆਂ ਬਾਹਰੋਂ ਆ ਕੇ ਇੱਥੇ ਰਹਿੰਦੀਆਂ ਨੇ ਤੁਹਾਡਾ ਤਾਂ ਮੈਂ ਕੁਝ ਕਹਿ ਹੀ ਨਹੀਂ ਸੀ ਭਾਈ ਯਾਰ ਸ਼ਹਿਰ ਚੰਡੀਗੜ੍ਹ ਦੇ ਅੱਤਨੇ ਤੁਸੀਂ ਆਤੀ ਕਿਹਾ ਬਟ ਕੋਈ ਗੱਲ ਕਹੀ ਹੈ ਨਹੀਂ ਨਹੀਂ ਸਿਰਫ ਤੁਹਾਡੇ ਲਈ ਮਤਲਬ ਸਾਰਿਆਂ ਦੇ ਬਿਹਾਫ ਤੇ ਤੁਹਾਨੂੰ ਮੈਂ ਇੱਕ ਸਵਾਲ ਪੁੱਛਣਾ ਚਾਹਨੀ ਆ ਬਿਕੋਜ਼ ਜਿੰਨਾ ਦਾ ਦਿਖਾਇਆ ਜਾਂਦਾ ਪੰਜਾਬੀ ਗਾਣਿਆਂ 'ਚ ਕੁੜੀਆਂ ਨੂੰ ਹੈ ਨਾ ਕਿ ਯਾਰ ਹਰ ਦੂਜੇ ਦਿਨ ਯਾਰ ਵੀ ਦਲਦਿਆਂ ਨੇ ਖਰਚੇ ਸਾਡੇ ਕਰਾਉਂਦੀਆਂ ਨੇ ਇਹਨਾਂ ਨੂੰ ਮਹਿੰਗੇ ਫਲੈਟ ਚਾਹੀਦੇ ਨੇ ਇਹਨਾਂ ਨੂੰ ਰੀਚਾਰਜ ਇਹਦਾ ਤੁਹਾਨੂੰ ਲੱਗਦਾ ਏਦਾਂ ਦੀ ਰਿਐਲਿਟੀ 50 ਜਿੱਦਾਂ ਤੁਸੀਂ ਕਹਿਤਾ ਵੀ ਸਾਡੇ ਗਾਣੇ ਚ ਕੋਈ ਸ਼ਾਦ ਹੱਦ ਤੱਕ ਰਿਐਲਿਟੀ ਆ 50% ਕੁੜੀਆਂ ਕਿਉਂਕਿ ਅਸੀਂ ਕਾਲਜਾਂ ਚ ਪੜਿਆ ਸਾਨੂੰ ਕਿਹੜਾ ਪਤਾ ਨਹੀਂ ਹਨਾ ਕਿਸੇ ਚੀਜ਼ ਦਾ ਤੇ 50% ਕੁੜੀਆਂ ਸਹੀ ਆ 50% ਕੁੜੀਆਂ ਗਲਤ ਆ ਇਹ ਮੰਨਣਾ ਪੈਣਾ ਸਾਰਿਆਂ ਨੂੰ ਪਰ ਫਿਰ ਐਵੇਂ ਕਿਉਂ ਹੁੰਦਾ ਬਿਕੋਜ਼ ਸੋਚਦੇ ਨੇ 70% ਗਲਤ ਹੁੰਦੇ 30% ਸਹੀ ਹੁੰਦੇ ਪਰ ਗਾਣੇ ਟਾਰਗੇਟ ਕੁੜੀਆਂ ਹੀ ਬੰਦੀਆਂ ਨੇ ਕੁੜੀਆਂ ਮੁੰਡਿਆਂ ਤੇ ਗਾ ਲੈਣ ਅਸੀਂ ਕਿਹੜਾ ਗਏ ਤੇ ਮੂੰਹ ਪੜਿਆ ਗਾਜ਼ਾ ਦੇਾਰੇ ਇਹਦਾ ਇੱਕ ਖਾਸ ਹੀ ਨਿਦਾਨਾ ਐਂਟਰਟੇਨਮੈਂਟ ਦਾ ਸਾਧਨ ਹੈ ਉਹ ਕਿਸੇ ਨੂੰ ਕਿਸੇ ਨੂੰ ਪਸੰਦ ਆਉਂਦਾ ਕਿਸੇ ਨੂੰ ਨਹੀਂ ਆਉਂਦਾ ਜੇ ਕਿਸੇ ਨੂੰ ਮੇਰੇ ਲੋਹਾਟ ਹੋਇਆ ਤਾਂ ਆਮ ਰੀਲੀ ਵੈਰੀ ਸੌਰੀ ਨੋ ਨੋ that we not i am not telling i am not blaming you ਮੈਂ ਸਿਰਫ ਡਿਸਕਸ ਕਰ ਰਹੀਆਂ ਕਿ ਐਦਾਂ ਦਾ ਹੋਣਾ ਚਾਹੀਦਾ ਤੁਹਾਨੂੰ ਨਹੀਂ ਲੱਗਦਾ ਗਲਤ ਹੈ ਬਿਕੋਜ਼ ਜੇ ਕੋਈ ਬਾਹਰ ਵਾਲਾ ਸੁਣ ਰਿਹਾ ਹੈ ਨਾ ਉਹਦੀ ਇੱਕ ਇਮੇਜ ਬਣਾ ਲੈਂਦਾ ਕਿ ਹਾਂ ਯਾ ਚੰਡੀਗੜ੍ਹ ਦੀਆਂ ਕੁੜੀਆਂ ਐਦਾਂ ਦੀਆਂ ਹੁੰਦੀਆਂ ਨੇ ਤੁਹਾਨੂੰ ਪਤਾ ਮੈਂ ਚੰਡੀਗੜ੍ਹ ਦੇ ਕਾਲਜਸ ਦੇ ਵਿੱਚ ਲਾਇਆ ਕਾਫੀ ਸ਼ੋਅ ਬਾਹਰ ਵੀ ਜਦੋਂ ਲੋਕਾਂ ਨਾਲ ਜਦੋਂ ਮੈਂ ਇਹ ਗਾਣਾ ਸ਼ੁਰੂ ਕਰਦਾ ਸਭ ਤੋਂ ਵੱਧ ਕੁੱਕਾ ਵਜਦਿਆਂ ਨੇ ਇਹ ਹੈਗਾ ਵੀ ਮੇਰਾ ਪਹਿਲਾ ਗਾਣਾ ਤੇ ਕੁੜੀਆਂ ਸਭ ਤੋਂ ਵੱਧ ਮਾਰਦਿਆਂ ਨੇ ਕੀ ਕਰੀਏ ਆਈ ਥਿੰਕ ਉਹ 뮤직 ਕਰਕੇ ਉਹ ਕੈਥੀ ਲੇਰਿਕਸ ਤੇ 뮤직 ਬਟ ਐਜ਼ ਅ ਸਿੰਗਲ ਤੁਹਾਡੀ ਕੀ ਰਿਸਪੌਂਸਿਬਿਲਟੀ ਤੁਸੀਂ ਆਪਣੀ ਕੀ ਰਿਸਪੌਂਸਿਬਿਲਟੀ ਸਮਝਦੇ ਨਹੀਂ ਦੱਸਿਆ ਨਾ ਵੀ ਮੈਂ ਖੇਤ ਵਾਲਾ ਗਾਣਾ ਗਾਇਆ ਹੁਣ ਮੈਂ ਖੇਤ ਵਾਲਾ ਗਾਣਾ ਗਾਇਆ ਸੀ ਉਹਦੇ ਸਾਤ 8 ਲੱਖ ਵਿਊ ਹੈ ਤੇ ਇਹ ਤਾਂ ਚਲੋ ਖੈ ਉਹਦੋਂ ਡਿਲੀਟ ਹੋ ਗਿਆ ਸੀਗਾ ਅਜ ਤੋਂ 2 ਸਾਲ ਪਹਿਲਾਂ ਇਹ ਗਾਣਾ YouTube ਤੋਂ ਇਹਦਾ ਉਦੋਂ 25 ਲੱਖ ਸੀਗਾ ਤੇ ਹੁਣ ਉਹਦਾ 70-80 ਲੱਖ ਹੁੰਦਾ ਉਸੇ ਵੈਨੂੰ ਕਮਰਸ਼ੀਅਲ ਕਰਨ ਲਈ ਕਮਰਸ਼ੀਅਲ ਵੀ ਹੁਣ ਜਦੋਂ ਹੁਣ ਆਪਾਂ ਲੋਕ ਤੱਤ ਗਾਵਾਂਗੇ ਜੋ ਕੋਈ ਖਰੀ ਚੀਜ਼ ਗਾਵਾਂਗੇ ਉਹ ਜ਼ਿਆਦਾ ਵਾਈਡ ਨਹੀਂ ਹੁੰਦੀ ਮੈਂ ਗਾ ਕੇ ਵੇਖਿਆ ਵੀ ਤਾਂ ਆਪਾਂ ਕਿ ਗਾਉਣੀਆਂ ਵੀ ਐਨ ਕਹਿੰਦੇ ਵੀ ਅਸੀਂ ਉਹ ਨਹੀਂ ਗਾਉਣਾ ਕਿਉਂਕਿ ਉਹ ਸਾਡੀ ਪੰਜਾਬੀத் ਹੈ ਹੀ ਉਹ ਅਸਲਸਾ ਹੈ ਨਾ ਇਹ ਤਾਂ ਇੱਕ ਐਂਟਰਟੇਨਮੈਂਟ ਹੈ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਗਾਣੇ ਸ਼ੁਰੂਆਤ ਹੁੰਦੇ ਆ ਸਵੇਰ ਤੋਂ ਲੈ ਕੇ ਜਾਂ ਆਪਾਂ ਰਾਤ ਤੱਕ ਗਾਣੇ ਸੁਣਦੇ ਆ ਪੰਜਾਬੀ ਪੰਜਾਬੀ ਲੋਕ ਗਾਣਿਆਂ ਤੋਂ ਬਹੁਤ ਜ਼ਿਆਦਾ ਉਹ ਹੁੰਦੇ ਆ ਵੀ ਜਿਹੜੀ ਚੀਜ਼ ਅਸੀਂ ਗਾਵਾਂਗੇ ਉਹਨਾਂ ਨੇ ਜਲਦੀ ਉਹ ਕੈਸ਼ ਕਰਨੀ ਆ ਹਾਂ ਸਵੇਰ ਉੱਡ ਦਾ ਬੰਦਾ ਧਾਰ ਬਿਰੂਟ ਕਹਿਣਾ ਧਰਮਗੋਣੇ ਬਹੁਤ ਜਿਆਦਾ ਵਧੀਆ ਲੱਗਦਾ ਸਕੂਨ ਆਉਂਦਾ ਮਨ ਨੂੰ ਹਨਾ ਉੱਥੇ ਫਰੈਸ਼ ਹੈ ਸਾਰਾ ਕੁਝ ਹੈ ਤੇ ਗਰਬਾਣੀ ਚੋਂਦੇ ਆਪਾਂ 11:00 ਵਜੇ ਆ ਤੇ ਉਦੋਂ ਥੋੜੇ ਜਿਨੇ ਕੋਚਾਂ ਵਾਲੇ ਜਦੋਂ ਬੰਦਾ ਪੱਗ ਬੰਨਦਾ ਤਿਆਰ ਹੁੰਦਾ ਹਨਾ ਕਾਲਜ ਕੋਲੇ ਨੂੰ ਕਾਲਜ ਕੋਲੇ ਘਰ 8-9 ਵਜੇ ਤਿਆਰ ਹੁੰਦਾ ਬੰਦਾ ਤੇ 11:00 ਵਜੇ ਤਾਂ ਜਾਨੀ ਕਿ ਜਿਹੜੇ ਜਮੇ ਕਾਲਜ ਜਾਂਦੇ ਉਹ 11:00 ਵਜੇ ਤਿਆਰ ਹੁੰਦੇ ਹਨਾ ਇਹਨੂੰ ਘਾਰੇ ਕਹਿੰਦੇ ਤੇ ਫਿਰ ਉਸ ਤੋਂ ਬਾਅਦ ਦੁਪਹਿਰੇ 2:30 ਵਜੇ ਕੁੜੀਆਂ ਮੁੰਡਿਆਂ ਦੀ ਛੇੜਛਾੜ ਆ ਪਹੁੰਚਣਾ ਕਮੈਂਟਿੰਗ ਵਾਲੇ ਗਾਣੇ ਉਦਾਂ ਤੇ ਸ਼ਾਮ ਨੂੰ 5:00 ਵਜੇ ਦਲੇ ਗੁਰੂ ਵਾਲੇ ਗਾਣੇ ਆ ਯਾਰਾ ਮਿੱਤਰਾਂ ਵਾਲੇ ਗਾਣੇ ਵੀ ਸ਼ਾਮ ਨੂੰ ਮਡੀਰ ਪੈਠੀ ਹੁੰਦੀ ਹੈ ਨਾ ਤੇ ਰਾਤ ਨੂੰ ਸੌਣ ਲੱਗੇ ਸੈਟ ਸੌਣ ਸੋ ਹਰ ਵੇਲੇ ਦਾ ਸਾਰੇ ਹਾਂ ਕਿ ਕੈਟਾਗਰੀ ਹੈ ਜੀ ਜਿਹੜੇ ਲੋਕ ਤਾਂ ਸੁਣਨੇ ਆ ਉਹ ਬਜ਼ੁਰਗ ਸਾਰਾ ਦਿਨ ਸੁਣਦੇ ਆ ਬਜ਼ੁਰਗਾਂ ਨੇ ਘਰਬਾਣੀ ਸੁਣਨੀ ਆ ਸਾਰਾ ਦਿਨ ਹਾਂ ਤੇ ਇਹ ਚੀਜ਼ਾਂ ਸੁਣੀਆਂ ਜਾਂਦੀਆਂ ਹਨ ਤੇ ਹਰੇਕ ਕੈਟਾਗਰੀ ਆ ਹਰੇਕ ਜਣੇ ਨੂੰ ਅਲੱਗ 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 ਲੱਗ ਜੀ ਪਸੰਦ ਆ ਹੂੰ ਤੇ ਵਰਸਟਾਈਲ ਹੋਣਾ ਬਹੁਤ ਜ਼ਰੂਰੀ ਆ ਬੰਦੇ ਨੂੰ ਸਾਰਾ ਕੁਝ ਕਰਨਾ ਜ਼ਰੂਰੀ ਆ ਹੁਣ ਜਿੱਦਾਂ ਫਿਲਮ ਦੇ ਵਿੱਚ ਮੇਰਾ ਕੈਰੈਕਟਰ ਆ ਅਗਲੀ ਫਿਲਮ 'ਚ ਸੋਹਣਾ ਲੱਗਾ ਨਾ ਲੱਗਾ ਅਗਲੀ ਫਿਲਮ 'ਚ ਕੁਝ ਹੋਰ ਕਰੂੰਗੇ ਕਰੂੰਗਾ ਕੱਲਾ ਸੋਹਣਾ ਲੱਗਣਾ ਵੀ ਨਹੀਂ ਐਕਟਰ ਹੁੰਦਾ ਹਨਾ ਤੇ ਕਿਉਂਕਿ ਹੁਣ ਖੇਤ ਕਾਣੇ ਦੇ ਵਿੱਚ ਜਮੇ ਹੀ ਜੜ ਵੱਡੀ ਪਈ ਐ ਮਗਰ ਜਿਹੇ ਜੱਟ ਤਾਂ ਫਿਰ ਉਹੀ ਜੀ ਹੁੰਦੇ ਆ ਜੱਟਾਂ ਨੂੰ ਸੋਹਣੇ ਸੋਹਣੇ ਲੱਗਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ ਹੁਣ ਹਮਣ ਹੁਣ ਖਾੜੀ ਸੀਗੀ ਤੇ ਉਹਨਾਂ ਨੇ ਕਣਕ ਵੱਢ ਕੇ ਜਿਰੀ ਲਾਈ ਐ ਤੇ ਹੁਣ ਹੁਣ ਕੁਛ ਆ ਤੱਕ ਮਾੜ ਮੋਟੇ ਠੀਕ ਹੋਏ ਹੋਣਗੇ 10 ਦਿਨਾਂ ਤੂੰ ਘਰੇ ਬੈਠੇ ਹੋਣਗੇ ਨਹੀਂ ਖੱਜਲ ਖਵਾਰ ਇੰਨੇ ਹੀ ਹੁੰਦੇ ਹਨਾ ਮੋਟਰਾਂ ਦੇ ਇਲੈਕਟ੍ਰੀਕ ਨਹੀਂ ਆਉਂਦੀ ਵੱਟਾਂ ਦੇ ਮਿੱਟੀ ਇਹ ਹੋ ਰ ਜੱਟ ਦੀ ਹੈ ਹੀ ਗੱਲ ਜੀ ਮਰੀ ਇਹ ਗੱਲਾਂ ਹੀ ਸਾਰੀਆਂ ਤੇ ਸੈਡ Songਸ ਨਾਲ ਤੁਹਾਡਾ ਕੀ ਕਨੈਕਸ਼ਨ ਤੁਹਾਨੂੰ ਪਰਸਨਲੀ ਵੀ ਪਸੰਦ ਨੇ ਸੈਡ Songਸ ਬਿਕੋਜ਼ ਤੁਹਾਡੇ ਸੈਡ Songਸ ਆਈ ਥਿੰਕ ਸਾਰੀ ਬਾਕੀ ਸਾਰੇ Songਸ ਤੋਂ ਬੜੇ ਹਟਕੀ ਨੇ ਤੇ ਜ਼ਿਆਦਾ ਪੋਪੂਲਰ ਹੋਏ ਨੇ ਜਿਵੇਂ ਤਾਰਾ ਤਾਰਾ ਇਕ ਪਲ ਅਧੂਰੇ ਚਾਹ ਅਧੂਰੇ ਚਾਹ ਤਿੰਨੇ ਨਵੇਂ ਵਰਕ ਤਿੰਨੇ ਚੱਲੇ ਆ ਮੈਂ ਥੈਂਕ ਯੂ ਕਰਦਾ ਸਾਰਿਆਂ ਦਾ ਤੇ ਪਸੰਦ ਗੱਲ ਅਗਲੇ ਐਲਬਮ ਦੇ ਵਿੱਚ ਵੀ ਹੈਗਾ ਇੱਕ ਹੂੰ ਕਹ ਰਿਹਾ ਗਾਏ ਨਿਆਰੇ ਨਾਲ ਜਾਂਦਾ ਸੌਖੇ ਔਖਾ ਖਰਾ ਤਾਂ ਮੈਂ ਬਾਲਾ ਔਖਾ ਗਾਇਤਾਰੇ ਵਾਲਾ ਗਾਣਾ ਹੁਣ ਤਾਂ ਮੇਰੇ ਗਾਇ ਹੀ ਨਹੀਂ ਹੁੰਦਾ ਕਿਉਂਕਿ ਆਈ ਥਿੰਕ ਸਾਊਂਡ ਗਾਣੇ ਜਿਹੜੇ ਦਾ ਔਖੇ ਹੁੰਦੇ ਨੇ ਨਹੀਂ ਜਸ ਔਖੇ ਹੁੰਦੇ ਨੇ ਮਤਲਬ ਕੋਸ਼ਾ ਤੱਕ ਸੌਖੇ ਹੁੰਦੇ ਨੇ ਅੱਛਾ ਕੋਸ਼ਕ ਗਾਣੇ ਸੌਖੇ ਹੁੰਦੇ ਨੇ ਹੁਣ ਕਈ ਉਹਨਾਂ ਨੇ ਪ੍ਰਾਇਕ ਉਹਨਾਂ ਨੇ ਦੀ ਪੁੱਠੀ ਸਿੱਧੀ ਕੰਪੋਜ਼ ਬਣਾਤੀ ਮੇਰੀ ਜਾਨ ਨੂੰ ਸੇ ਆਪਾਂ ਬਹੁਤ ਔਖਾ ਗਾ ਕੇ ਆਏ ਸੀ ਮੈਂ ਪਰ ਚੱਲ ਗਏ ਵਧੀਆ ਗਏ ਤੱਲਾ ਸੁਤੇ ਦਾ ਵੀ ਤੇ ਫਿਰ ਉਸ ਤੋਂ ਬਾਅਦ ਹੁਣ ਅਗਲਾ ਉਹ ਉਦੋਂ ਵੀ ਔਖਾ ਉਹ ਪਤਾ ਨਹੀਂ ਕਿਵੇਂ ਗਾਉਂਗਾ ਜੇ ਮੈਂ ਗਾਣਾ ਜਿਹੜ ਹਰੇਕ ਬੰਦੇ ਨਾਲ ਵਾਪਰੀ ਹੁੰਦੀ ਹੈ ਇਹ ਗੱਲ ਤਾਂ ਲੋਕੀ ਉਸ ਚੀਜ਼ ਨੂੰ ਜ਼ਿਆਦਾ ਚੱਕ ਲੈਂਦੇ ਆ ਤੇ ਮਤਲਬ ਜਿਹੜੇ ਸੈਡ ਸੌਂਗਸ ਨੇ ਕੁੜੀਆਂ ਜ਼ਿਆਦਾ ਸੁਣਦੀਆਂ ਸੈਡ ਸੌਂਗ ਕੁੜੀਆਂ ਜ਼ਿਆਦਾ ਸੁਣਦੀਆਂ ਮੋਸਟਲੀ ਹਨ ਤੇ ਕੁੜੀਆਂ ਗਾਣਾ ਕੇ ਪ੍ਰਮੋਟ ਕਰਦੀਆਂ ਬਹੁਤ ਜ਼ਿਆਦਾ ਉਹਨਾਂ ਨੇ WhatsApp ਕਰਨਾ ਕੇ ਗਾਣਾ ਬਲੂਟੁੱਥ ਕਰਨਾ ਵੀ ਇਸਕਾ ਇਹ ਗਾਣਾ ਹੈ ਇਸਕਾ ਇਹ ਗਾਣਾ ਹੈ ਆਪਸੋ ਮਾਪਸੋ ਤੇ ਮੁੰਡਿਆਂ ਦਾ ਆਏ ਆਂ ਵੀ ਗਾਣਾ ਸੁਣ ਲਿਆ ਸੋਹਣਾ ਮਾੜਾ ਦੋ ਚੀਜ਼ਾਂ ਹਨ ਦੋ ਚੀਜ਼ਾਂ ਹੁੰਦੀਆਂ ਜੇ ਸੋਹਣਾ ਤਾਂ ਸੁਣੀ ਜਾਣਗੇ ਜੇ ਮਾੜਾ ਤਾਂ ਨਹੀਂ ਸੁਣ ਦੈਟਸ ਇਟ ਕੁੜੀਆਂ ਸੰਸਣ ਸੰਸਣ ਕੇ ਸੰਸਣ ਕੇ ਉਸ ਚੀਜ਼ ਨੂੰ ਦੱਸਣਾ ਵੀ ਇਸ ਇਹਦੇ ਚ ਆਇਆ ਇਹਦੇ ਚ ਆਇਆ ਇਹਦੇ ਚ ਆਇਆ ਸਾਰਾ ਗਾਣਾ ਮਾੜਾ ਹੋਇਆ ਜਿਹਦੇ ਚ ਦੋ ਲਾਈਨਾਂ ਵੀ ਵਧੀਆਂ ਹੋਈਆਂ ਤੇ ਕੁੜੀਆਂ ਨੇ ਉਹ ਵੀ ਸੰਸਣ ਕਰਾਦਣੀਆਂ ਤਾਂ ਕਰਕੇ ਉਹ ਗਾਣਾ ਜਿਆਦਾ ਉਧਰਲੇ ਪਾਸੇ ਹੋ ਜਾਂਦਾ ਸੈੱਟ ਸੌਂ ਇਜ਼ੀਲੀ ਲੋਕਾਂ ਤੱਕ ਪਹੁੰਚਾਉਣ ਲਈ ਹੁੰਦਾ ਤੇ ਵੀਡੀਓ ਵੀ ਇੱਕ ਸਟੋਰੀ ਵਾਈਜ਼ ਬਣ ਜਾਂਦੀ ਹੈ ਹੂੰ ਸੋ ਵਧੀਆ ਨਾ ਕੁੜੀਆਂ ਦੀ ਬੁਦਾਈ ਕੁੜੀਆਂ ਦੀ ਤਾਰੀਫ਼ ਚ ਵੀ ਗਾਣਾ ਗਾਓ ਉਹ ਹੋਰ ਵੀ ਪੌਪੂਲਰ ਹੋਏਗਾ ਮੈਂ ਉਹ ਐਡਾ ਗਾਣਾ ਦੇ ਦਿੱਤਾ ਚੰਡੀਗੜ੍ਹ ਵਾਲਾ ਹੁਣ ਅੱਗੇ ਕਰਦੇ ਆਂ ਤਾਰੀ ਉਹ ਵੀ ਗਾਣਾ ਬਹੁਤ ਸੋਹਣਾ ਅਗਲਾ ਜਿਹੜਾ ਸੈੱਟ ਹੋ ਗਿਆ ਉਹ ਲਾਈਕ ਹੁਣ ਤੱਕਰ ਮੈਂ ਗਾਉਂਗਾ ਨਹੀਂ ਤੇ ਮੈਨੂੰ ਬੋਲ ਜੇ ਵੀ ਨਹੀਂ ਉਹਦੇ ਹਿਸਾਬ ਤੇ ਹੈਗੇ ਹ ਜੀ ਤੇ ਉਹ ਗਾਣਾ ਵਧੀਆ ਕੁੜੀਆਂ ਨੇ ਕੁੜੀਆਂ ਲਈ ਹੋਰ 2-3 ਗਾਣੇ ਹੈਗੇ ਆਪਣੀ ਐਲਬਮ ਦੇ ਵਿੱਚ ਵਧੀਆ ਨੇ ਚੰਗੇ ਗਾਣੇ ਠੀਕ ਹੈ ਸੋ ਜੇ ਤਾਰਾ ਦੀ ਦੋ ਲਾਈਨਸ ਹੋ ਜਾਣ ਹੂੰ ਮੈਂ ਅੱਜ ਇੱਕ ਟਟਿਆ ਤਾਰਾ ਵੇਖਿਆ ਚਾਵਾਂ ਮੇਰੇ ਵਰਗਾ ਸੀ ਜਨੂ ਕੋਈ ਫਰਕ ਪਿਆ ਨਾ ਜਵਾਈ ਤੇਰੇ ਵਰਗਾ ਸੀ ਏ ਤੂੰ ਜੋ ਕੀਤੀ ਮੇਰੇ ਨਾਲ ਉਦਾਰੇ ਆਲਮ ਕਿ ਅੱਜ ਇੱਕ ਕੋਇਲ ਰੋਂਦੀ ਵੇਖੀ ਮੈਂ ਮੇਰਾ ਹਾਲ ਵੇਖ ਕੇ ਹੋ ਸਾਡੇ ਅੱਗੇ ਗੰਵੀ ਸਿਰ ਚ ਕਉਂਦੇ ਨੇ ਤੇ ਪੀੜਾਂ ਲੰਘ ਜਾਂਦੀਆਂ ਸਾਨੂੰ ਮੱਥੇ ਟੇਕ ਕੇ ਮੈਂ ਅੱਜ ਇੱਕ ਟਟਿਆ ਤਾਰਾ ਵੇਖਿਆ ਜਵਾਂ ਏ ਮੇਰੇ ਵਰਗਾ ਸੀ ਤੇ ਚੰਨ ਨੂੰ ਕੋਈ ਫਰਕ ਪਿਆ ਨਾ ਜਵਾਂ ਹੀ ਤੇਰੇ ਵਰਗਾ ਸੀ ਤੇਰੇ ਨਾਲ ਜਿੰਨਾ ਮੈਨੂੰ ਪੁਰਾਣਾ ਹੋ ਜਾਵੇ ਇਟਸ ਲਾਈਕ ਵੈਰੀ ਨਾਈਸ ਮੈਨੂੰ ਮੈਨੂੰ ਵੀ ਬਹੁਤ ਸੋਹਣਾ ਲੱਗਦਾ ਆ ਤੁਹਾਡਾ ਗਾਣਾ ਹੈ ਤੁਹਾਨੂੰ ਇਹੋ ਜਿਹੇ ਗਾਣੇ ਹੋਰ ਕੰਨ ਸਿਰ ਨਹੀਂ ਗਾਵਾਂਗੇ ਜੱਗ ਵਧੀਆ ਇਹ ਦੱਸੋ ਕਿ ਤੁਹਾਡੇ ਫੇਵਰਿਟ ਰਾਈਟਰ ਕਿਹੜੇ ਨੇ ਕੀ ਤੁਹਾਨੂੰ ਕਿਹਨਾਂ ਦੇ ਗਾਣੇ ਤੁਸੀਂ ਜ਼ਿਆਦਾ ਗਾਣਾ ਪਸੰਦ ਕਰਦੇ ਹੋ ਮੈਨੂੰ ਭਾਵੇਂ ਕੋਈ 10 ਸਾਲਾਂ ਦਾ ਮੁੰਡਾ ਲਿਖ ਕੇ ਦੇ ਦੇ ਜੋ ਗੱਲ ਖਰੀ ਹੋਊਗੀ ਮੈਂ ਖਾ ਲਵਾਂ ਇਹਦੇ ਵਿੱਚ ਕੋਈ ਐ ਨਹੀਂ ਵੀ ਕੋਈ ਨਾਮੀ ਰੈਕਟਰ ਮੈਂ ਮੋਸਟਲੀ ਕਈ ਬੰਦੇ ਨਾਲ ਗਾਇਆ ਮੇਰੇ ਸਾਰੇ ਮਿੱਤਰ ਪਿਆਰੇ ਹੁਣ ਸਾਰਿਆਂ ਦਾ ਨਾਮ ਆਨਲਾਈਨ ਲੱਗ ਗਿਆ ਤੇ ਮੈਂ ਕਿਹਾ ਹੁਣ ਇੱਕ ਟੁਕੜੀ 20 ਕੇ ਟਮਟੇ ਸ਼ੇਰਾਂ ਵਾਲਾ ਤੇ ਪਹਿਲਾ ਗਾਣਾ ਚੰਡੀਗੜ੍ਹ ਦੇ ਕੁੜੀਆਂ ਬਈ ਵੈਰਾਈਟੀ ਪੁੱਲਰ ਤੇ ਹੋਰ ਮੁੰਡੇ ਮੇਰੇ ਮਿੱਤਰ ਪਿਆਰੇ ਜਿਨ੍ਹਾਂ ਨੇ ਬੁਲਟ ਵਾਲਾ ਬੁਲਟ ਵਾਲਾ ਗਾਣਾ ਗਾਇਆ ਸੀ ਇਹ ਮੁੰਡਾ ਮੇਰੇ ਨਾਲ ਦੇ ਪਿੰਡ ਤੋਂ ਸੀਗਾ ਪੌਣੀਗੜ੍ਹ ਤੋਂ ਤੇ ਇੱਕ ਦੀਪਕ ਗੰਗਾ ਮੇਰਾ ਫਰੈਂਡ ਹੈ ਤੇ ਗੱਗੀ ਢਿੱਲੋਂ ਤੇ ਇੱਕ ਮੁੰਡਾ ਗੋਰਾ ਲਵੀ ਕਈ ਮਿੱਤਰ ਪਿਆਰੇ ਆਪਣੇ ਸਾਨੂੰ ਜਿਵੇਂ ਐਸੀ ਦੱਸ ਦੋ ਮਤਲਬ ਜਿਨ੍ਹਾਂ ਦੇ ਹੋਰ ਟਰੈਕਸ ਜਾਂਦੇ ਨੇ ਕਿਹੜੇ ਰਾਈਟ ਤੁਹਾਨੂੰ ਵਧੀਆ ਲੱਗਦੇ ਨੇ ਇੰਡਸਟਰੀ ਦੀ ਪੂਰੀ ਇੰਡਸਟਰੀ ਹੋਣਾ ਆਪਣਾ ਨਵਾਂ ਮਿੱਤਰ ਪਿਆਰਾ ਅਮਰਤ ਮਾਨ ਨੇ ਬਾਈਦਲ ਜੀ ਦਾਲਾ ਜੱਟ ਫੈਰ ਕਰਦਾ ਲਿਖਿਆ ਸੀ ਆਪਣਾ ਯਾਰ ਜੁੰਡੀ ਦੇ ਐਲਬਮ ਦੇ ਵਿੱਚ ਦੋ ਤਿੰਨ ਗਾਣੇ ਹੈਗੇ ਆ ਉਹਦੇ ਇਸ ਵਿਲ ਟੈਲੈਂਟਡ ਉਹ ਲਿਖਦਾ ਜਮੇ ਅਣਖ ਵਾਲਾ ਗਾਣਾ ਤੇ ਜੱਟਾਂ ਵਾਲਾ ਗਾਣਾ ਤੇ ਅਸਲ ਕੀ ਗੱਲ ਉਹ ਲਿਖਦਾ ਉਹ ਅਸਲ ਸੋ ਯਾਰ ਜੁੰਡੀ ਦੇ ਤੁਹਾਡੀ ਆਪਣੀ ਪ੍ਰੋਡਕਸ਼ਨ ਹੈ ਰਾਈਟ ਪਹਿਲੀ ਪ੍ਰੋਡਕਸ਼ਨ ਸੋ ਇਹ ਕਿਵੇਂ ਤੁਹਾਡੇ ਮਨ ਸੀਗਾ ਕਿ ਆਪ ਆਪ ਵੀ ਹੁਣ ਪ੍ਰੋਡਕਸ਼ਨ ਚ ਜਾਣਾ ਪ੍ਰੋਡਕਸ਼ਨ ਜਿਆਦਾ ਤਾਂ ਨਹੀਂ ਮੇਰੇ ਦਾ ਸ਼ਟਈਆ ਕੰਮ ਤੁਹਾਨੂੰ ਐਵੇਂ ਦਾ ਸਾਰੇ ਮਿੱਤਰ ਪਿਆਰੇ ਨਾਲ ਹੁੰਦਾ ਉਹਨਾਂ ਦਾ ਜਿਆਦਾ ਜ਼ਰੂਰੀ ਹੁੰਦਾ ਹੁਣ ਇੱਕ ਨੂੰ ਤਾਂ ਪਾਇਆ ਵਿੱਚ ਬੰਪੀ ਹੈ ਮੇਰਾ ਫਰੈਂਡ ਹੈ ਬੰਪੀ ਸੰਤੂ ਇੱਕ ਦਾ ਤਾਂ ਹੁਣ ਹੌਲੀ ਹੌਲੀ ਜ਼ਰੂਰ ਕੰਮ ਤਰਜੂਗਾ ਦੂਏ ਵੀ ਨਾਲ ਸਾਰੇ ਵਿੱਚ ਹੀ ਪਾ ਲੈਣੇ ਨੇ ਆਪਣੇ ਕੰਮਾਂ ਕੀ ਕੰਗੋ ਆਪਣਾ ਸ਼ਟ ਹੋਇਆ ਹੋਇਆ ਹੁਣ ਨਾਲ ਦਾ ਵੀ ਕਰੀ ਹਨਾ ਹੌਲੀ ਹੌਲੀ ਕਿਉਂਕਿ ਉਹ ਬਿਨਾ ਕਿਸੇ ਮਤਲਬ ਤੋਂ 6-7 ਸਾਲ ਹੋ ਗਏ ਨਾਲ ਫੁਰੀ ਫਿਰਦੇ ਉਹਨਾਂ ਦੀਆਂ ਗੱ ਤੋਂ ਤਾਂ ਕਰਕੇ ਜਿਹੜੇ ਵੀ ਨਾਲ ਆਪਣੇ ਮਿੱਤਰ ਪਿਆਰੇ ਉਹ ਹੁਣ ਉਹਦਾ ਤੋਰਾਂਗੇ ਨਾ ਨਾਲ-ਨਾਲ ਤੇ ਉਹ ਆਪਣੇ ਹੈਲਪ ਕਰਦੇ ਸਾਰੇ ਪ੍ਰੋਗਰਾਮਾਂ ਤੇ ਜਾਣਾ ਉਹਨਾਂ ਦੇ ਨਾਲ ਜਾਣਾ ਤੇ 24 24 ਘੰਟੇ ਨਾਲ ਹੁਣ ਰਹਿਣੇ ਵੀ ਉਹਨਾਂ ਨਾਲ ਹੀ ਆਸੀਂ ਸਾਰੇ ਇਕੱਠੇ ਹਨ ਸੋ ਤਾਂ ਕਰਕੇ ਇਹਦਾ ਨਾਲ ਉਹਨਾਂ ਦੇ ਉਹਨਾਂ ਦੇ ਕਰਕੇ ਵੱਡਾ ਬ੍ਰਦਰ ਹੈ ਨਾਲ ਮੇਰੇ ਕੋ ਉਹਨਾਂ ਦੇ ਕਰਕੇ ਸਾਰੇ ਉਹ ਕਰਨਗੇ ਮੇਰਾ ਤਾਂ ਕੰਮ ਕਾਉਣੇ ਵਾਲੇ ਹੀ ਹਨ ਠੀਕ ਹੈ ਸੋ ਹੁਣ ਇਹ ਜਿਹੜਾ ਟਰੈਕ ਆ ਰਿਹਾ ਯਾਰ ਜੁੰਡੀ ਦੇ ਹੈ ਨਾ ਆਈ ਥਿੰਕ ਇਹਦਾ ਮਤਲਬ ਹੁੰਦਾ ক্লোਜ਼ ਫਰੈਂਡਸ ਗਰੂਪ ਚ ਜਿਹੜਾ ਹੁੰਦਾ ਹੈ ਲੰਗੋਟੀ ਯਾਰ ਕਹਿੰਦੇ ਹਾਂ ਲੰਗੋਟੀ ਯਾਰ ਤਾਂ ਤੁਹਾਡੇ ਇੰਡਸਟਰੀ ਚ ਕਿਹੜੇ ਨੇ ਇਹ ਕੋਸ ਫਰੈਂਸ ਲੰਗੋਟੀ ਹੈ ਯਾਰ ਸਾਰੇ ਆਪਣੇ ਵਧੀਆ ਨੇ ਸਾਰੇ ਮਿੱਤਰ ਵੀਰ ਕਿਸੇ ਨਾਲ ਕੋਈ ਰੌਲਾ ਰੱਪਾ ਨਹੀਂ ਸਾਰੇ ਘੰਟਾ ਲੋਕ ਕੀ ਕਈ ਸੋਚ ਰਹੇ ਹੋਣਗੇ ਵੀ ਕਿਸੇ ਨਾਲ ਹੋਣਾ ਮੇਰਾ ਕਿਸੇ ਨਾਲ ਨਹੀਂ ਵੀਰੇ ਸਭ ਨਾਲ ਆਪਾਂ ਆਪਣੀ ਵਧੀਆ ਸਾਰੇ ਜਾਣਦੇ ਚੰਗੀ ਤਰ੍ਹਾਂ ਜਿਨ੍ਹਾਂ ਨਾਲ ਪੁਰਾਣੀ ਕਈ ਵਾਰੀ ਉਹਨਾਂ 21 ਗੱਲ ਹੋਈ ਵੀ ਆਪਾਂ ਉਹਨਾਂ ਤੋਂ ਵੀ ਮਾਫੀ ਮੰਗ ਕੇ ਆਪਾਂ ਨਾਲ ਹੀ ਆਉਂਦੇ ਹੁਣ ਕੋਈ ਟੱਕਰ ਹੀ ਨਹੀਂ ਆਪਣਾ ਕਿਸੇ ਨਾਲ ਕੋਈ ਰੌਲਾ ਨਹੀਂ ਭਲੇ ਹੁਣ ਚੇਂਜ ਕੰਪਲੀਟਲੀ ਚੇਂਜ ਹੋ ਗਏ ਮੈਂ ਵੀ ਹਾਂ ਸਭ ਕੁਝ ਚੇਂਜ ਹੋ ਗਿਆ ਤੇ ਉਹ ਦਿਨ ਜਦੋਂ ਸ਼ੁਰੂ ਜੋ ਬੰਦਾ ਹਵਾ ਜਿਆਂ ਦੇ ਚਾਰ ਕਪੈਸੇ ਉਹਦਾ ਮੂੰਹ ਬੰਦਾ ਚਾਂਬੜ ਜਾਂਦਾ ਉਦੋਂ ਖੈਰ ਚਾਂਬੜੇ ਹੋ ਗਏ ਸਾਰੇ ਹੁਣ ਸਾਰੇ ਠੀਕ ਹੂੰ ਤੇ ਇਹ ਗਾਣਾ ਤੁਸੀਂ ਸੁਣਾ ਆਈ ਥਿੰਕ ਹੁਣ ਤੱਕ ਰਿਲੀਜ਼ ਵੀ ਹੋ ਗਿਆ ਹੋਗਾ ਸ਼ਾਇਦ ਤੇ ਵੀਅਰਸ ਨੇ ਵੇਖ ਵੀ ਲਿਆ ਹੋਗਾ ਸੋ ਤੁਸੀਂ ਆਪਣੇ ਮੂੰਹੋਂ ਦੋ ਲਾਈਨਾਂ ਜੀ ਸੁਣਾ ਸਕੋ ਅਲੈਕੁਮ ਸਲਾਮ ਨੂੰ ਯਾਰ ਜੁੰਡੀ ਦੇ ਬਣਾਏ ਰੌਂਦ ਵਰਗੇ ਯਾਰ ਜੁੰਡੀ ਦੇ ਜੁੰਡੀ ਦੇ ਬਣਾਏ ਰੌਂਦ ਵਰਗੇ ਓਏ 파ੜਦੇ ਸਰੀਰ ਬੱਲਿਆ ਜ਼ੰਦਵਾਰ ਲੈ ਬਾਹਰ ਲੈ ਲਹਾਂਸਾਂ ਤੇ ਝਾੜ ਲੈ ਜ਼ੰਦਵਾਰ ਲੈ ਬਾਹਰ ਲੈ ਲਹਾਂਸਾਂ ਤੇ ਝਾੜ ਲੈ ਓਦੋ ਗਲੇ ਜੇ ਖਾਂਦੇ ਖਾਰਨੇ ਖਾਰਨੇ के जाल बारने। बारने। हो पंचायत केस चल दे जी बाकी बार ने हो बाकी बार ने हो बाकी बार ने सो थैंक यू सो मच आमी एंड जाते जाते एक रैपिड फायर राउंड कर दिया मैं एक वर्ड बोलांगी जो भी तोड़े मन चाहे तो उससे समय बिना सोचे समझे मैंने रिप्लाई करना ओके सो पटियाला शाही बोलना ਆਏ ਜਜ਼ਬਾ ਜੀ ਉਹ ਮੇਰਾ ਉਹੀ ਸੀ ਨਾ ਇੱਕ ਪਲਾਈ ਟਾਈਪ ਇਹ ਵੀ ਸਟਾਈਲ ਹੈ ਇਹ ਵੀ ਸਟਾਈਲ ਹੈ ਤੇ ਅਮਰਿੰਦਰ ਗਿੱਲ ਬੈਸਟ ਪਰਸਨ ਹਾਕਮ ਉਸਤਾਦ ਬੰਦਾ ਜੀ ਮੈਨੂੰ ਢਿਲੋ ਵਾਹ ਉਸ ਵਾਹ ਹੀ ਇਜ਼ ਵੈਰੀ ਨਾਈਸ ਪਰਸਨ ਸੀਰੀਅਸਲੀ ਫਨੀ ਜੋ ਵੀ ਗੱਟੇ ਉਹ ਬੰਦੇ ਨਾਲ ਦਿਲ ਲੱਗਦਾ ਜਦੋਂ ਇੱਕ ਨਾ ਹੁੰਦਾ ਆਰਟਿਸਟ ਗਾਣੇ ਸੁਣਾਉਣੇ ਇਹ ਬਣਾਉਣਾ ਸਾਰਾ ਕੁਝ ਸੌਖਾ ਹੁੰਦਾ ਕਿਸੇ ਬੰਦੇ ਦੇ ਮੂੰਹ ਤੇ ਹਾਸਾ ਲਿਆਉਣਾ ਹਸਾਉਣਾ ਉਹ ਕਿੰਨੀ ਚੀਜ਼ ਔਖੀ ਆ ਤੇ ਕਿੰਨੀ ਚੀਜ਼ ਵਧੀਆ ਹਨਾ ਉਹ ਬੰਦੇ ਨੂੰ ਸਾਰੀ ਦੁਨੀਆ ਪਸੰਦ ਕਰਦੀ ਹੁੰਦੀ ਆ ਜਿਹੜਾ ਕਿਸੇ ਬੰਦੇ ਨੂੰ ਹਸਾਉ ਉਹ ਹੱਸਾ ਬਿਲਕੁਲ ਕਾਮੇਡੀ ਵੀ ਨੋ ਅੱਛਾ ਤੇ ਅਲਫਾਜ਼ ਹੀਜ਼ ਗੁੱਡ ਫਰੈਂਡ ਆਫ ਮਾਈਂ ওকে ਥੋੜੀ ਸੀਰੀਅਸ ਸੀਰੀਅਸ ਦੇ ਹੋਗੇ ਤੁਸੀਂ ਯਾ ਹੀਜ਼ ਗੁੱਡ ਫਰੈਂਡ ਆਫ ਮਾਈਂ ওকে ਐਂਡ ਵਾਟ ਐਲਸ ਫਿਲਮਸ ਕਰਨੇ ਚਾਹੀਦੇ ਆ ਬੰਦਿਆਂ ਨੂੰ ਸਾਰੇ ਕਰਨ ਵਧੀਆ ਗੱਲ ਆ ਸਰਦਾਰ ਜੀ ਸਰਦਾਰ ਜੀ ਘੈਂਟ ਮੂਵੀ ਆ ਹਿੱਟ ਮੂਵੀ ਸੈਕੰਡ ਹੈਂਡ ਹਸਬੰਡ ਉਸਕਾਡ ਮੂਵੀ ਮੈਂ ਗਿਆ ਸੀ ਸਕਰੀਨਿੰਗ ਤੇ ਐਂਡ ਪੰਜਾਬੀ ਸਿਨੇਮਾ ਪੰਜਾਬੀ ਸਿਨੇਮਾ ਜਾ ਰਹੇ ਉੱਚੇ ਪੱਧਰ ਤੇ ਹੌਲੀ ਹੌਲੀ ਤੇ ਉਹੀ ਗੱਲ ਆ ਕਿ ਇਹਨੂੰ ਨੁਕਸਾਨ ਨਾ ਹੀ ਪੋਈ ਪਹਚਾਈਏ ਕਿ ਪੈਸੇ ਥੋੜੇ ਜਿਹਾ ਕੱਟ ਲੈ ਕੇ ਕੰਮ ਕਰ ਲੀਏ ਪ੍ਰੋਡਿਊਸਰਸ ਦੀ ਵੀ ਹੈਲਪ ਕਰੀ ਵੀ ਅਗਲੀ ਫਿਲਮ ਵੀ ਕਰ ਲੈਣ ਨੂੰ ਐਂਡ ਐਨੀ ਵਰਕ ਅਮੀ ਵਰਕ ਕਰ ਰਿਹਾ ਦੁਬਾਰਾ ਕਈ ਕਲਾਕਾਰ ਵੀ ਸਮਝਾਉਣੇ ਗਾਣੇ ਮਰਮਰ ਆ ਗਿਆ 2 ਸਾਲ ਕੋ ਕੀਤਾ ਨਹੀਂ ਹੁਣ ਕਰਦੇ ਆ ਸ਼ੁਰੂ ਕੰਮ ਲੱਗ ਜੂ ਸਾਲ ਤੱਕ ਅਮੀ ਵਰਕ ਦੱਸਾਂਗੇ ਕੀ ਹੈ ਮਤਲਬ ਬੈਕ ਇਨ ਐਕਸ਼ਨ ਯਾ ਸੋ ਕਰਕੇ ওকে ਸੋ ਇਟ ਵਾਸ ਵੰਡਰਫੁਲ ਟਾਕਿੰਗ ਟੂ ਅਮੀ ਥੈਂਕ ਯੂ ਸੋ ਮਚ ਅਦਨਾਲ ਗਰਨ ਕਰਨ ਲਈ ਤੇ ਤੁਹਾਡੇ ਜਿਹੜੇ ਪ੍ਰੋਜੈਕਟਸ ਨੇ ਜਿਹੜਾ ਗਾਣਾ ਹੈ ਤੁਹਾਡਾ ਅਰੋਪਦਾਰ ਉਹਨੇ ਹੀ ਰੋਮਨ ਲੋਕੀ ਵੀ ਉਹਨੂੰ ਪਸੰਦ ਕਰਨ ਤੇ 올 द बेस्ट फॉर ਅੰਗਰੇਜ਼ ਥੈਂਕ ਯੂ ਸੋ ਮਚ ਥੈਂਕਸ ਲਾਵ ਥੈਂਕ ਯੂ ਮਚ ਪੰਜਾਬੀ ਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜਨ ਲਈ ਕਲਿੱਕ ਕਰੋ www.abpisanjha.in